ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਸਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਚੱਲੇ ਹੋਏ ਹਾਂ ਜੀ ਆਪਣੇ ਪਰਿਵਾਰ ਨੂੰ ਵਿੱਚ ਸੰਗਤ ਸਮਝ ਲਓ ਵੀ ਲੈ ਕੇ ਬਾਬਾ ਜਵਾਹਰ ਸਿੰਘ ਜੀ ਦੇ ਉੱਥੇ ਜੋੜ ਜੀ ਸਾਹਿਬ ਚਾਲਾ ਚੱਲ ਰਿਹਾ ਬਾਬਿਆਂ ਦਾ, ਤੇ ਨਾਨਕਿਆ ਜਾ ਕੇ ਉੱਥੇ ਲੰਗਰ ਲਾਉਣਾ ਜੀ। ਨਿਕਲੇ ਹੋਏ ਤਾਂ ਕੱਦੇ ਜੀ, ਸਾਨੂੰ ਦੋ ਘੰਟੇ ਪਹੁੰਚਦੇ ਆ ਪਹੁੰਚਦੇ ਦੋ ਘੰਟੇ ਦੇ ਵਿੱਚ ਹਰੀਪੁਰੇ ਪਹੁੰਚੇ। ਜਾਮ ਬਹੁਤ ਲੱਗੇ ਹੋਏ ਰਸਤੇ ਦੇ ਵਿੱਚ, ਟ੍ਰੈਫਿਕ ਜਾਮ, ਬੁਰਾ ਹਾਲ। ਤੇ ਹਰੀਪੁਰ ਸਾਹਿਬ ਪਹੁੰਚ ਕੇ ਲੱਗੀ ਬ੍ਰੇਕ। ਪਹਿਲਾਂ ਇੱਥੇ ਹੁਣ ਕਰਾਂਗੇ ਜੀ ਨਮਸਕਾਰ। ਤੁਸੀਂ ਹੁਣ ਵੀਡੀਓ ਦੇ ਵਿੱਚ ਪੂਰੀ ਵੀਡੀਓ ਵਾਚ ਕਰਨੀ, ਕਹਿਣਾ ਦਾ ਭਾਵ ਜੋ ਜੋ ਅੱਗੇ ਅੱਗੇ ਚੱਲੂਗਾ ਪ੍ਰੋਗਰਾਮ ਤੁਸੀਂ ਫੁੱਲ ਵਾਚ ਕਰਨੀ। ਤੇ ਹੁਣ ਮਿਲਾਉਂਦਾ ਜੀ ਬਾਕੀ ਪਰਿਵਾਰ ਨਾਲ, ਗੱਡੀ 'ਚੋਂ ਹੌਲੀ ਹੌਲੀ ਉਤਰ ਰਹੇ ਆ ਉਹ ਤੇ ਸੰਗਤਾਂ ਆ ਰਹੀਆਂ। ਮਹਾਰਾਜ ਜਿੰਨੀਆਂ ਵੀ ਸੰਗਤਾਂ ਖੁਸ਼ੀ-ਖੁਸ਼ੀ ਘਰ ਤੋਂ ਤੁਰੀਆਂ ਜੀ, ਸਾਰੀਆਂ ਉੱਕਣੇ ਹੀ ਖੁਸ਼ੀ-ਖੁਸ਼ੀ ਮਹਾਰਾਜ ਦੇ ਦਰਸ਼ਨ ਕਰਕੇ ਆਪਣੇ ਘਰ ਪਹੁੰਚਣ, ਕਿਸੇ ਨਾਲ ਕੋਈ ਵੀ ਮਿਸ ਹੈਪਨ ਨਾ ਹੋਵੇ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ। ਲਓ ਜੀ, ਸਾਡੀ ਸੰਗਤ ਉਤਰ ਰਹੀ ਹੈ ਗੱਡੀ 'ਚ। ਤੇ ਹਾਂਜੀ, ਬੁਲਾ ਦਿਓ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰੀਆਂ ਨੂੰ ਸਤਿ ਸ੍ਰੀ ਅਕਾਲ ਜੀ।
ਨਹੀਂ, ਕਿਹੇ ਜਿ ਕਿਹੇ ਜਾ ਰਿਹਾ ਤੁਹਾਡਾ ਸਫ਼ਰ ਪਹਾੜਾਂ ਵਾਲਾ? ਥੋੜਾ ਜਿਹਾ ਕੱਢਿਆ ਜਦਾ।
ਬਹੁਤ ਵਧੀਆ ਰਿਹਾ, ਪੂਰਾ ਖੜਦਾ ਮਚਾ ਕੇ ਆਏ ਆ।
ਰਿਹਾ ਤਾਂ ਬਹੁਤ ਵਧੀਆ, ਲੱਤਾਂ ਦੁਖਣ ਲੱਗ ਗਈਆਂ ਬੈਠਿਆਂ ਤੇ,
ਹਾਂ, ਘੁੰਮਣੇ ਫਿਰਨ ਵਾਲੇ ਬੰਦੇ ਕੈਦ ਹੋ ਗਏ।
ਕੈਦ ਹੋ ਗਏ।
ਬਹੁਤ ਮਹਾਰਾਜ ਦੀ ਅਪਾਰ ਕਿਰਪਾ ਰਹੀ, ਸਾਡਾ ਇਹ ਯਾਤਰਾ ਵਧੀਆ ਰਹੀ। ਵੈਸੇ ਰਸਤੇ ਦੇ ਵਿੱਚ ਜਾਮ ਬਹੁਤ ਸੀ, ਸੰਗਤ ਆ ਰਹੀ ਹੈ ਨਾ ਬਹੁਤ।
ਬਹੁਤ ਜਾਮ ਤਾਂ ਲੱਗੇ ਹੋਏ ਆ।
ਪਹੁੰਚ ਗਏ ਬਾਈ ਘੁੰਮਦੇ ਘੁਮਾਉਂਦੇ।
ਹਾਂ, ਘੁੰਮਦੇ ਘੁਮਾਉਂਦੇ ਪਹੁੰਚ ਗਏ। ਅਮਨ ਜੀ, ਸਿਰ ਪਰ ਬੰਨ ਲਓ ਪੁੱਤ ਰੁਮਾਲ।
ਉਹ ਬਾਈ ਉੱਥੇ ਲੈਣਾ ਮੇਰਾ ਬੈਗ ਵਿੱਚ ਪਤਾ ਨਹੀਂ ਕਿੱਥੇ ਦੱਬਤਾ ਇਹਨਾਂ ਨੇ ਬਾਈ, ਵਿੱਚ ਦੱਬਤਾ ਬੈਗ ਇਹਨਾਂ ਨੇ।
ਅੱਛਾ ਚੱਲ, ਹਾਂ ਰੁਮਾਲ ਲੈ ਲੈ। ਤੇ ਤੁਸੀਂ ਕਰੋ ਜੀ ਦਰਸ਼ਨ ਬਾਬਿਆਂ ਦੇ ਹੁਣ।
ਹੈਗਾ ਕਹਿੰਦੀ ਆਪਦੇ ਲੈ ਲੈ।
ਭਾਬੀ ਤੇ ਲੈ ਲੈ ਆਪਣੀ। ਤੇ
ਨਹੀਂ ਨਹੀਂ, ਉਹ ਦੇਖ ਬਾਈ ਦੁਕਾਨ ਪਰ ਤੇ ਫੜ ਲੈਣਾ, ਬੈਗ ਵਿੱਚ ਦੱਬਤਾ। ਚੱਲ ਕੋਈ ਨਵਾਂ ਹੀ ਲੈ ਲੈਣਾ ਆਪਾਂ ਨੇ।
ਸਮਾਨ ਬਹੁਤ ਹੋ ਗਿਆ ਜੀ ਗੱਡੀ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਫਟਾਫਟ ਸੰਦੀਪ, ਇੰਨਾ ਟਾਈਮ ਨਹੀਂ ਹੈਗਾ ਆਪਣੇ ਕੋਲ। ਮਾਮੀ ਨਹੀਂ ਵਿਚਾਰੀਆਂ ਦੇ ਫੋਨ ਪਰ ਫੋਨ, ਹਰ ਦਸ ਮਿੰਟ ਬਾਅਦ ਉਹਨਾਂ ਦਾ ਫੋਨ ਆ। ਸਤਿ ਸ਼੍ਰੀ ਅਕਾਲ ਬਾਦੇ ਪੁੱਤ।
ਆ ਗਿਆ ਆ ਗਿਆ।
ਕਿਆ ਹੋ ਗਿਆ? ਝਾਂਜਰ ਖਰਾਬ ਹੋ ਗਈ ਇਹਦੀ।
ਝਾਂਜਰ ਖੁੱਲ ਗਈ ਇਹਦੀ, ਲੋਟ ਵੀ ਨਹੀਂ ਆਉਂਦੀ ਮੇਤੇ ਆ। ਭਾਬੀ ਨੂੰ ਕਰਿਓ ਫੜਾਇਓ।
ਚੱਲ ਭਾਬੀ ਨੂੰ ਫੜਾ ਦਿੰਦੇ ਲੈ। ਚੱਲ
ਡੈਡੀ ਥੱਲੇ ਵਿਊ ਦਿਖਾਓ ਥੱਲੇ।
ਲੋਟ ਕਰ। ਚਲੋ ਬਈ।
ਥੱਲੇ ਵਿਊ ਦਿਖਾ ਦਿੰਦਾ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇਵੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬੁਲਾਓ ਜੀ, ਸਤਿ ਸ੍ਰੀ ਅਕਾਲ ਤੁਸੀਂ। ਕਿਆ ਹੋ ਗਿਆ? Tyre puncture? ਹਾਂ, ਹਵਾ ਘੱਟ ਗਈ। ਨਹੀਂ, ਮੇਰੇ ਕੋਲ ਨਹੀਂ ਹੈਗੇ ਯਾਰ ਖੁੱਲੇ ਪੈਸੇ, ਦੇਖ ਲਓ।
ਇਹ ਰੀ ਨਾ ਰੀ
ਤੜਾ ਲਓ, ਤੜਾ ਲਓ, ਇੱਥੇ ਤੜਾ ਲਓ ਪੈਸੇ। ਤੇ ਉਹ ਆ ਵੀ ਆਏ ਵੇ ਅੱਜ ਤਾਂ ਉਰੇ, ਅੱਗੇ ਨਹੀਂ ਹੁੰਦੇ ਲੰਗੂਰ ਭਾਜੀ।
ਤਾਂ ਹੀ ਲੈ ਲਈ।
ਹਾਂ,
ਚਾਚੂ ਚਾਚੂ।
ਉਹ ਤਿੰਨ ਚਾਰ ਫਿਰਦੇ ਜੀ, ਤਿੰਨ ਚਾਰ ਇਕੱਠੇ ਹੀ ਆ। ਤੇ ਹੁਣ ਟੇਕਦੇ ਆ ਮੱਥਾ, ਫਿਰ ਮਹਾਰਾਜ ਦਾ ਸ਼ੁਕਰੀਆ ਕਰਕੇ ਅੱਗੇ ਚੱਲਾਂਗੇ। ਵੈਸੇ ਪੰਜਾਬ ਤੋਂ ਗੱਡੀਆਂ ਆਉਣ ਲੱਗ ਗਈਆਂ।
ਡੈਡੀ ਆ ਦੇਖੋ
ਉਹ ਸਾਹਮਣੇ ਲੱਗਿਆ ਵਾ ਜਾਮ।
ਕਿੰਨੀ ਹੌਲੀ ਜਾ ਰਹੇ, ਦੇਖੋ ਥੱਲੇ।
ਪੁੱਤ ਇਹ ਦੇਖਣਾ ਨਹੀਂ ਹੈ ਕੁਛ ਵੀ ਆਪਾਂ ਨੇ। ਹਾਂ ਕਿਆ ਹੋ ਗਿਆ? ਚਲੋ ਚਲੋ
ਕਹਿੰਦੇ ਤੇਰੇ 'ਚ ਵਜਨ ਜ਼ਿਆਦਾ ਹੈ ਭਾਬੀ, ਉਹਦੇ ਕਰਕੇ ਨਾ ਗੱਡੀ ਦਾ ਟਾਇਰ ਵ- ਵਜਨ ਆ ਕੇ ਵਿੰਗਾ ਹੋ ਗਿਆ।
ਵਾ ਪੰਜ ਸਕਿੰਟਾਂ 'ਚ ਗੋਲੀ ਹੋਲੋ।
ਵੀ ਹਵਾ ਕੱਟ ਗਈ।
ਰਿਮ ਰਿਮ ਮੁੱਚ ਗਏ
ਹਮਲਾ ਹਮਲੇ ਦੀ ਗੱਲ ਸਹੀ,
ਹਮਨੇ ਸਾਲਾ
ਬਾਈ, ਤੁਸੀਂ ਇੱਥੇ ਹੀ ਬੈਠੇ ਤੇ।
ਭਾਬੀ ਨੂੰ ਆਪਣੀ ਨੂੰ ਜਮਾ। ਹਾਂ ਠੀਕ ਹੈ ਗੱਲ ਇਹ ਤਾਂ।
ਹੁਣ ਮੈਂ ਉਧਰਲੀ ਸਾਈਡ ਬਹਿ ਜੂ। ਓਹੋ
ਹੁਣ ਤਾਂ ਦੂਆ ਵੀ ਘਟਾ ਦੇਣਾ, ਤਾਂ ਦੂਏ ਟਾਇਰ ਦੀ ਵੀ ਹਵਾ ਘਟਾ ਦੇਣੀ।
ਮੈਂ ਵੀ ਤਾਂ ਉਹੀ ਲੈਣ ਲੱਗੀ, ਪ੍ਰਸ਼ਾਦ ਲਿਆਉਣੇ ਨਾਲ ਬਤਲਾ ਲਿਆਉਂਦੀ ਪੈਸੇ।
ਹਾਂ ਹਲੋ
ਦੇਖ
ਫੜੋ ਇਹਨੂੰ ਰੀਤ ਨੂੰ ਰੀਤ ਨੂੰ ਦੇਖ ਕੇ ਕਰਨ।
ਉਹ ਦੇਖੋ ਮੌਂਕੀ, ਉਹ
ਮੈਂ ਮੈਂ ਕਿਹਾ ਚੱਕ ਲੈ ਨੂੰ ਪੁੱਤ, ਇਹਨੇ ਵਿੱਚ ਨੂੰ ਲੰਘ ਜਾਣਾ ਕਿਤੇ, ਦੇਖੀ ਜਾਉਂਗੇ ਫਿਰ ਆ ਕਿਆ ਹੋ ਗਿਆ।
ਉਹ ਡੈਡੀ ਕੈਪਚਰ ਕਰੋ, ਉਹ ਦੇਖੋ ਸਾਹਮਣੇ ਪੇੜ ਪਰ ਮੰਕੀ ਬੈਠਾ, ਉਹ ਸਾਹਮਣੇ।
ਹਾਂ ਉਹ ਆ ਬੈਠੇ ਆ, ਇੰਨੀ ਦੂਰ ਦੇਖਣ ਦੀ ਗੱਲ ਉਡਾ ਦੇ, ਸਾਹਮਣੇ ਬੈਠਾ ਲੰਗੂਰ, ਜ਼ਿਆਦਾ ਦੂਰ ਕਿਆ ਜਾਣਾ।
ਆ ਦੇਖ ਮੇਰੇ ਮੇਰੇ ਨਾਲ ਤਾਂ ਬੜਾ ਮੌਂਕੀ ਆਇਆ ਵਾ।
ਉਹ ਕਿੱਡੀ ਪੂੰਛ ਆ, ਉਹ ਕਿੱਡੀ ਪੂੰਛ ਵਾਲਾ ਲੰਗੂਰ ਓਏ, ਏਡੀ ਪੂੰਛ ਕਾਹਦੀ ਹੁੰਦੀ ਇਹਦੀ?
ਚਾਰ ਵੀਰੇ ਪੈਸੇ ਟੁੱਟੇ ਹੋਏ ਲਿਆਈ।
ਹਾਂ
ਕਬੈਲ ਸਹੀ ਕਰਦੀ ਹੈ।
ਪਤਾ ਨਹੀਂ ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊ ਮਹਾਰਾਜ ਨੂੰ ਹੈ। ਚਲੋ ਹੁਣ ਦਰਸ਼ਨ ਕਰਿਓ ਜੀ
ਪਰ ਜਿੱਥੇ ਲੰਗੂਰ ਹੁੰਦਾ ਨਾ, ਉੱਥੇ ਬਾਂਦਰ ਨਹੀਂ ਆਉਂਦੇ।
ਬਾਂਦਰ ਵੀ ਉਰੇ, ਲੰਗੂਰ ਵੀ ਆ।
ਗੁਰੂ ਘਰ ਦੇ ਅੰਦਰ ਤਾਂ ਵੀਡੀਓ ਬਣਨੀ ਨਹੀਂ ਹੈਗੀ, ਇੱਥੇ ਹੀ ਸਹੀ, ਬਾਹਰ ਤੇ ਦਰਸ਼ਨ ਕਰ ਲਓ।
ਚਲੋ ਬਾਈ,
ਤੇ ਸੰਗਤਾਂ ਆ ਰਹੀਆਂ ਜੀ, ਨਮਸਕਾਰ ਕਰ ਕਰਕੇ ਅੱਗੇ ਜੋੜ ਜੀ ਸਭ ਨੂੰ ਜਾਈ ਜਾਂਦੀਆਂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਮੇਰਾ ਜੀਜਾ ਵੀ ਆ ਗਿਆ ਜੀ, ਇਹ ਸਾਡਾ ਪਿੱਛੇ ਹੀ ਆਉਂਦਾ ਜੀਜਾ ਸਾਡਾ। ਜੀਜੇ ਕਿ ਨਹੀਂ ਜਾਂ ਪਿਛਲੀ ਵਾਰ ਮੇਲੇ ਨੂੰ ਗਏ ਤਾਂ ਜ਼ਿਆਦਾ ਜੀਜੇ ਕਿ ਨਹੀਂ ਨਵੀਂ ਗੱਡੀ ਦੀ ਪਾਰਟੀ ਦੀ।
ਐ ਕੀ ਜਨਮ ਦਿਨ ਦੀ ਪਾਰਟੀ,
ਅੱਜ ਜੀਜੇ ਦਾ ਜਨਮ ਦਿਨ ਆ ਜੀ ਮੇਰੇ ਦਾ।
ਹੈਪੀ ਬਰਥਡੇ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Thanks ਜੀ, thanks ਸਾਰਿਆਂ ਦਾ ਜੀ।
Happy birthday.
Party ਵੀ ਅਸੀਂ ਤਕੜੀ ਓ ਲੈਣੀ ਹੈ ਜੀ।
ਧੰਨਵਾਦ। ਮੈਂ ਕਹਿੰਦਾ ਜੀ ਪਾਰਟੀ ਚੱਲੂ ਅੱਜ, ਚਿੱਲ ਹੁੰਦਾ ਜਾਊ ਆਪਣੇ।
ਜੀ ਸਤਿ ਸ਼੍ਰੀ ਅਕਾਲ।
ਇਹ ਵੀ ਹੁਣ ਮਲਾਪੁਰ ਭੈਣ ਆ ਗਈ ਜੀ ਮੇਰੀ, ਤੇ ਜਾਮ ਨੇ ਤਾਂ ਬੁਰਾ ਹਾਲ ਕਰਤਾ।
ਹੈਂ ਜੀ? ਹਾਂ,
ਆਹ ਪਰਸ ਫੜੋ ਜੀ ਤੁਸੀਂ।
ਆਹ ਰੋਡ ਪਹਿਲਾਂ ਤਾਂ ਇੱਧਰ ਨੂੰ ਆਏ ਕਰਦੇ ਤੇ ਹੁਣ ਉੱਧਰ ਨੂੰ।
ਹਾਂ ਅਲਜਾ ਹੁਣ ਘੁੰਮ ਘਮਈਆ ਆਲੇ ਦੁਆਲੇ ਨੂੰ ਬਹੁਤ ਆ, ਸ਼ਾਰਟਕੱਟ ਨਿਕਲ ਕੇ ਬਹੁਤ।
ਹਾਂ ਜੀ, ਵਧੀਆ ਹੋ ਗਿਆ, ਉੱਧਰ ਨੂੰ ਜਾਣੇ ਵਾਲੇ ਇੱਧਰ ਨੂੰ
ਹਾਂ ਆ ਦੀਦੀ ਨੇ ਦਿੱਤੇ।
ਹਾਂ ਹਾਂ ਤੇ ਚਲੋ ਹੁਣ ਕਰੋ ਦਰਸ਼ਨ ਮੇਰੇ, ਫਟਾਫਟ ਮੱਥਾ ਟੇਕੋ, ਹਨੇਰਾ ਹੋ ਜਾਣਾ।
ਆਉਣੇ ਵਾਲੇ।
ਹਾਂਜੀ ਹਾਂਜੀ, ਚਲੋ
ਚਲੋ ਚਲੋ।
ਚਲੋ ਠੀਕ ਹੈ ਜੀ, ਫਿਰ ਮਿਲਦੇ ਜੀ ਅੱਗੇ
ਚਲੋ ਜੀ ਚਲੋ।
ਹਾਂ ਹਾਂ ਅੱਗੇ ਜਾ ਕੇ ਅੱਗੇ ਜਾ ਕੇ ਰੋ ਰੋਕਦਾ ਮੈਂ ਕਿਸੇ ਢਾਬੇ ਪਰ ਗੱਡੀ, ਟੈਨਸ਼ਨ ਨਾ ਲੈ।
ਜਾ ਕੇ। ਹਾਂ, ਕੋਈ ਬਣਾਉਂਦੇ ਜੀ, ਬਣਾਉਂਦੇ।
ਚਲੋ ਚਲੋ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਵੱਜ ਗਈ ਜੀ ਬ੍ਰੇਕ, ਜੀਜਾ ਮੇਰਾ ਤਿਆਰ ਪਰ ਤਿਆਰ।
ਲਓ ਜੀ, ਉਤਰੋ ਫਿਰ, ਜੇ ਪਾਰਟੀ ਲੈਣੀ ਆ ਫੇਰ ਨਾ ਕਿਹੋ ਜੇ ਕੋਈ ਰਹਿ ਗਿਆ।
ਆ ਗਏ ਲੋਕ ਕਿਆ
ਉਤਰੋ ਉਤਰੋ, ਲਾਓ ਸੀੜੀਆਂ।
ਇਹਨਾਂ ਨੂੰ ਜਿਹੜਾ ਤਾਰਨੇ ਵਾਲਾ ਉਹ ਤਾਂ ਲੈ ਕੇ ਨਹੀਂ ਆਉਂਦਾ ਨਾਲ ਥੱਲੇ।
ਤੁਹਾਡੇ ਆ।
ਗੋਡੇ ਚਾ ਸਾਨੂੰ।
ਲਿਆਓ ਫੜੀਏ, ਕਿਆ ਫੜਨਾ।
ਜੀਜੇ ਦੇ ਜੀਜੇ ਦੇ ਬਰਥਡੇ ਦੀ ਪਾਰਟੀ।
ਨਹੀਂ, ਡੀਜੇ ਕਿੱਦਾਂ ਬਹੁਤ ਡੀਜੇ ਵੀ ਲਵਾ ਤਾ ਫੁੱਫੜ ਨੇ।
ਡੀਜੇ ਵੀ ਲਵਾ ਦੇ ਡੀਜੇ। ਦੇਖ ਲਓ ਡੀਜੇ ਵੀ ਲੱਗ ਗਏ। ਉਹ ਕੁੜੀ ਕੁੜੀ ਆ ਹੈਗੀ ਚੱਲ।
ਉਹ ਤਾਂ ਉਤਰਨਾ ਤੁਸੀਂ, ਮੈਂ ਕਹਿੰਦਾ ਗੱਡੀ 'ਚ ਠੰਡਾ ਠੰਡਾ ਪਿਲਾ ਦਿੰਦੇ ਤੁਹਾਨੂੰ।
ਨਹੀਂ ਨਹੀਂ, ਥੱਲੇ ਉਤਰਨਾ ਬਾਈ।
ਹਾਂ ਹਾਂ
ਆਪਣਾ ਪਸੰਦ ਦਾ ਖਾਉਂਗੇ, ਜੀਜੇ ਦਾ ਬਰਥਡੇ ਆ।
ਆਜੋ ਆਜੋ ਆਜੋ।
ਚਲੋ, ਪਸੰਦ ਦਾ ਪਤਾ ਨਹੀਂ ਤੁਸੀਂ ਕਿਆ ਖਾ ਲੈਣਾ। ਥੱਲੇ ਦੇਖ ਕੇ ਉਤਰੀ, ਧਰਤੀ ਨਾ ਦਬਾ ਦੀ।
ਜੀ ਕੜੀ ਚੌਲ ਦਾ ਕੈਂਸਲ ਕਰ ਦਈਏ, ਕੜੀ ਚੌਲ ਕੈਂਸਲ।
ਆ ਖਰਾਬ
ਕੜੀ ਚੌਲ ਕੈਂਸਲ ਕਰ ਦਿਓ ਫੋਨ ਮਾਰ ਕੇ।
ਮੈਨੂੰ ਤਾਰੋ ਤਾਂ ਸੀ।
ਹੁਣ ਕਿੱਕਣਾ ਤਾਰੀਏ ਅਸੀਂ? ਇਹ ਦਬ ਗਈ ਧਰਤੀ, ਆਹ ਦੇਖ। ਚਲੋ ਹਿੰਮਤ ਕਰੋ, ਹਨੇਰਾ ਹੋ ਜਾਣਾ ਫਿਰ ਆਪਾਂ ਨੂੰ। ਚਲੋ ਇੱਧਰ ਚੱਲ ਰਹੇ ਜੀ ਧਾਰਮਿਕ ਗਾਣੇ ਗੱਡੀ ਦੇ ਵਿੱਚ। ਕਰੇ ਦਵਾਂ ਬੰਦ। ਬ੍ਰੇਕ ਗਈ ਵੱਜ, ਸਾਰੇ ਗਏ ਰੱਜ। ਹੁਣ ਇੱਥੇ ਦੇਖਦੇ ਕਿਆ ਸਮਾਨ ਇਹਨਾਂ ਨੇ ਖਾਣਾ, ਦੇਖੀ ਜਾਊਗੀ। ਫਾਸਟ ਫੂਡ ਆ ਦੁਕਾਨ ਆ ਉਰੇ ਤੇ ਰੋਡ ਚੱਲ ਰਿਹਾ ਪੂਰਾ। ਸ਼ਾਮ ਦਾ ਹੋ ਗਿਆ ਜੀ ਟਾਈਮ, ਠੰਡੀ ਠੰਡੀ ਹਵਾ ਲੱਗੀ ਲੱਗਣ ਤੇ ਵਿਊ ਵਾਹ ਵਾਹਿਗੁਰੂ, ਕਿਆ ਉਰੇ ਆਬੋ ਹਵਾ ਹੋਣਾ, ਕਿਆ ਰਹਿਣ ਸਹਿਣ, ਮਹਾਰਾਜ ਦੇ ਰੰਗ ਆ। ਜਿਹੜੇ ਉਰੇ ਲੋਕ ਰਹਿੰਦੇ ਆ ਉਹ ਲੈ ਰਿਹਾ ਨਜ਼ਾਰੇ ਜੀ। ਚਲੋ ਇਹ ਇਹਨਾਂ ਨੂੰ ਹੁਣ ਆਇਆ ਵੀ ਪੱਧਰੇ 'ਚ ਜਾ ਕੇ ਨਜ਼ਾਰਾ ਹੈਂ, ਅਸੀਂ ਇੱਧਰ ਆ ਕੇ ਕਹਿਣ ਲੱਗ ਜਾਂਦੇ ਵੀ ਪਹਾੜਾਂ 'ਚ ਨਜ਼ਾਰਾ ਹੈ। ਗੱਡੀਆਂ ਤਾਂ ਸਾਡੀਆਂ ਰੋਡ ਪਰੇ ਖੜ੍ਹ ਗਈਆਂ। ਜੀਜੇ ਦਾ ਸਾਡੇ ਦਾ ਹੈਪੀ ਬਰਥਡੇ ਪਾਰਟੀ ਚੱਲੂ ਹੁਣ। ਉਹ ਕੁਛ ਵੀ ਨਾ ਦੇਖੋ, ਮੇਰੀ ਗੱਲ ਸੁਣੋ, ਫਾਸਟ ਫੂਡ ਨਹੀਂ ਕੁਛ ਵੀ ਖਾਣਾ, ਠੰਡਾ ਲੈ ਲਓ, ਕੁਛ ਵੀ ਠੰਡਾ ਲੈ ਲਓ, ਨਾਲ ਪਕੌੜੀਆਂ ਪਕੌੜੀਆਂ ਜਿਹੜੇ ਖਾਣੇ।
ਫੂਡ ਕੁਝ ਨਹੀਂ ਲੈਣਾ।
ਹਾਂ
ਚਿਪਸ ਦਾ ਪੈਸਾ ਸਾਡਾ
ਚਾ ਕੋਈ ਨਹੀਂ, ਠੰਡਾ ਲੈ ਲਾ, ਕਿਆ ਨਾ ਜੀਜਾ ਜੀ, ਠੰਡਾ ਲੈ ਲਓ ਬਸ, ਗਲਾਸ ਲੈ ਲਓ। ਆ ਜਿਹੜੇ ਇਹਨਾਂ ਨੂੰ ਆ ਦੋ ਦੋ ਇਹਨਾਂ ਨੂੰ ਆ ਆ ਮੁਰਮੁਰੇ ਜੇ ਬਸ, ਹੋਰ ਫਾਸਟ ਫੂਡ ਕਿਸੇ ਨੇ ਕੁਛ ਨਹੀਂ ਖਾਣਾ। ਗਾਹਾਂ ਲੰਗਰ ਤਿਆਰ ਹੋਇਆ ਵਾ, ਲੰਗਰ ਛਕਣਾ ਜਾ ਕੇ, ਠੀਕ ਹੈ ਨਾ? ਆਏ ਜਿਹਾ ਮੂੰਹ ਜਿਹਾ ਨਾ ਕਰ, ਮੈਂ ਇਹ ਵੀ ਨਹੀਂ ਲਾਉਣਾ।
ਪੈਸਾ ਮੇਰੇ ਕੋਲ ਪੈਸਾ ਮੇਰਾ ਮੈਂ ਪੈਸਾ
ਹਾਂ
ਕਿੰਨੀਆਂ ਲਾਵਾਂ ਜੀ ਠੰਡੇ ਦੀ ਬੋਤਲ?
ਮੈਂ ਦਊਂਗਾ।
ਹਾਂ, ਦੋ ਠੰਡੇ ਦੀਆਂ ਬੋਤਲਾਂ ਲੈ ਲਓ ਬਸ,
ਕਿਹੜਾ ਲੈਣਾ ਦੱਸ ਦਿਓ। ਤੇ ਇੱਕ ਨਿਆਣਿਆਂ ਨੂੰ ਉਹ ਵੀ ਇਹ ਪੈਕ
ਲੈ ਲਓ ਲੈ ਲਓ। ਹਾਂ ਆ ਆ ਵੀ ਭੱਜਦੀ ਆ, ਇਹਨੂੰ ਫੜ ਕੇ ਰੱਖੀ, ਇਹਨੇ ਇਹਦੇ 'ਚ ਪਲੇਟ ਚੱਕ ਲੈਣੀ ਕੋਈ, ਫਿਰ ਦੇਖੂੰਗੇ ਆਲੇ ਦੁਆਲੇ ਨੂੰ ਵੀ ਆ ਕਿਆ ਹੋ ਗਿਆ।
ਨਹੀਂ, ਉਧਰ ਨਹੀਂ ਆਣਾ, ਇੱਧਰ ਹੀ ਆਣਾ, ਗੋਦੀ ਆ।
ਅਲਝਾਓ ਨਾ ਇਹਨਾਂ ਨੂੰ, ਕਨਫਿਊਜ਼ ਨਾ ਕਰੋ। ਜਿਹੜਾ ਸਮਾਨ
ਗਿਆਰਾਂ ਸਾਲ ਦੇ ਉੱਪਰ ਪੀ ਸਕਦੇ।
ਨਹੀਂ ਪੀਣੀ।
ਕਿਆ ਹੋ ਗਿਆ, ਕਿਆ ਲੈਣਾ?
ਸਟਿੰਗ ਕਹਿੰਦਾ ਤੂੰ।
ਨਹੀਂ।
ਪਲਾਮਾ ਸਟਿੰਗ ਮੈਂ ਹੁਣ ਬਿਠਾ ਦੇਣਾ ਗੱਡੀ 'ਚ।
ਪਾਣੀ ਹੈਗਾ ਬੋਤਲ 'ਚ, ਪੀ ਲੈ ਜਾ ਕੇ।
ਪਾਣੀ ਮਿਲ ਜਵੇ ਇੰਨਾ ਥੋੜਾ ਤੈਨੂੰ।
ਆ ਲੈਣਾ ਚੰਗਾ। ਮੈਂ ਆਪਣਾ ਸਮਾਨ ਲੈ ਲਿਆ।
ਲੋ ਲੋ, ਚਲੋ ਸ਼ੁਰੂ ਕਰੋ, ਗੱਡੀ 'ਚ ਬੈਠੋ।
ਚਲੋ ਬਾਈ, ਗੱਡੀ 'ਚ ਬੈਠੀਏ।
ਚਲੋ
ਚਲੋ ਬਾਈ, ਪਾਰਟੀ ਹੋ ਗਈ।
ਪਾਰਟੀ ਹੋ ਗਈ ਰੀ, ਉਹ ਪੀ ਕੇ ਠੰਡੇ ਆਰਾਮ ਨਾਲ ਚੱਲਦੇ ਆ ਹੁਣ।
ਆਹੀ ਜੈਲੀ ਜੀ ਲੈ ਲਿਓ।
ਹਾਂ ਘੰਟਾ ਇੱਕ ਲੱਗਣਾ ਆਪਾਂ ਨੂੰ, ਹਨੇਰਾ ਤਾਂ ਹੋ ਗਿਆ ਬਸ, ਇੱਥੇ ਹੀ ਹਨੇਰਾ ਹੋ ਜਾਣਾ ਤੁਹਾਨੂੰ ਤੁਰਦੇ ਤੁਰਦਿਆਂ ਨੂੰ।
ਲੈ ਦੂੰ ਮੈਂ ਕੱਢ ਕੇ ਇਹਨੂੰ, ਜਾਂ ਉਹਨੂੰ ਆ ਜਾਂਦੇ ਉਧਰ ਦੇ ਠੰਡੇ ਲੈਣ ਗਏ।
ਇੱਕ ਮਿੰਟ ਰੁਕ ਜਾ।
ਉਹ ਉਹਨਾਂ ਨੂੰ ਦੱਸ ਕੇ ਪੁੱਤ, ਆਏ ਨਾ ਲਓ ਕੁਛ ਵੀ। ਉਹ ਪੁੱਤ ਉਹਨਾਂ ਨੂੰ ਦੱਸ ਕੇ ਲੈਣਾ ਜੋ ਵੀ ਲੈਣਾ, ਪੈਸੇ ਵੀ ਦੇਣੇ ਉਹਨਾਂ ਨੂੰ।
ਕੋਈ ਨਹੀਂ, ਨੋ ਦਾ ਵੀ ਬਜਾ ਦੇ।
ਬਾਈ ਸੌ ਮੇਰੇ ਕੋਲ ਹੈਗਾ।
ਕੋਈ
ਨਾਰਮਲ ਲੈਣੇ ਕਿ ਠੰਡੇ ਹੀ?
ਨਾ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਨਾ ਠੰਡਾ ਜ਼ਿਆਦਾ ਨਾ ਮੀਡੀਅਮ ਜਿਹਾ।
ਇੱਕ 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 ਕੋਕ ਦੇ ਦੇ ਪੁੱਤ, ਇੱਕ ਕੋਕ ਦੇ ਦੇ, ਕੋਕ ਦੀ ਬੋਤਲ
ਹਾਂ ਠੀਕ ਹੈ ਯਾਰ, ਓਕੇ ਹੈ
ਤੇ ਗਲਾਸ
ਬਾ ਗਲਾਸ ਲੈ ਲਓ ਇਹਨਾਂ ਦੇ।
ਇਹ ਲੈ ਲਿਆ ਇਹਨਾਂ ਨੇ ਬੱਚਿਆਂ ਨੇ।
ਭਾਈ। ਸੋਹਣੇ
ਮਾਰਦਾ ਛਿੱਕਾ, ਮਾਰਦਾ ਛਿੱਕਾ, ਐਵੇਂ ਥੋੜੋ ਆ।
ਦੰਦੇ ਦੰਦੇ ਦੰਦੇ
ਲੈ ਲੈ ਲੈ, ਚਲੋ ਵੀ ਹਿੰਮਤ ਕਰੋ। ਕਿਆ ਸਲਾਹਾਂ ਜਿਹੀਆਂ ਕਰੀ ਜਾਂਦੇ। ਦੇਖੋ ਸੰਗਤ ਜਾਂਦੀ, ਗੱਡੀਆਂ ਭਰੀਆਂ ਜਾਂਦੀਆਂ, ਤੁਸੀਂ ਵੀ ਚੱਲੋ, ਟਾਈਮ ਨਾਲ ਪਹੁੰਚ ਜਾਈਏ ਤਾਂ ਵਧੀਆ ਰਹੋਗੇ।
ਉਹ ਕੁਰਕਰਿਆਂ ਦੇ ਪੈਕਟ ਨਿਆਣਿਆਂ ਨੇ ਕਿੰਨੇ ਚਾਹੀਦੇ ਨੇ, ਕਿਹੜੇ ਲੈਣੇ ਮਾੜਾ ਦੱਸੋ।
ਹਾਂ ਹਾਂ, ਇੱਕ ਵਾਰ ਹੈਪੀ ਬਰਥਡੇ ਟੂ you.
ਚੰਗਾ ਫਿਰ ਵੀਰ ਜੀ, ਮੈਂ ਤਾਂ ਬੈਠਾ ਫਿਰ ਜਾ ਕੇ ਲੈ ਚਲਾਂ ਮੈਂ ਉਹਨਾਂ ਬੰਦੇ।
ਹਾਂ, ਹੈਪੀ ਬਰਥਡੇ ਟੂ you.
ਸਾਲੇ ਦੇ ਹੱਥ ਪੈਸੇ ਦਊਂਗਾ ਵੀ ਸਾਲਾ ਦਊਂਗਾ।
ਉਹ ਮੈਂ ਦੇ ਦਿੰਦਾ, ਜੀਜੇ ਨੇ ਦੇਤੇ, ਸਾਲੇ ਨੇ ਦੇਤੇ, ਕਿਆ ਗੱਲ ਆ।
ਦੇਖੇ
ਕਿੰਨਾ ਦੋ ਸੌ ਦਾ ਸਮਾਨ ਹੋ ਗਿਆ, ਤਿੰਨ ਸੌ ਦਾ ਹੋ ਗਿਆ,
ਦੱਸੀ ਮੜਾ ਕਿਆ
ਤਿੰਨ ਸੌ ਦਾ ਸਮਾਨ ਹੋ ਗਿਆ ਹੋਊਗਾ।
ਲੈ ਲਿਖ ਛੋਟਿਆ, ਦੋ
ਹੌਲੀ
ਐਨ ਉਹ ਕੁਰਕੁਰੇ ਵੀ
ਜਲਜੀਰੇ ਤੇ, ਠੀਕ ਆ, ਇੱਕ ਬੋਤਲ ਠੰਡੇ ਦੀ ਤੀ, ਦੋ ਬੋਤਲ ਦੀ ਪੰਦਰਾਂ ਗਲਾਸ ਤੇ, ਠੀਕ ਆ, ਦੋ ਪੈਕਟ ਉਹਦੇ ਤੇ ਕੁਰਕਰਿਆਂ ਦੇ, ਇੱਕ ਆਹ ਹੀ ਪੈ ਬਸ, ਫਾਲਤੂ ਵਾਲਾ ਅਸੀਂ ਕੁਝ ਨਹੀਂ ਦਿੱਤਾ।
ਤਿੰਨ ਤਿੰਨ ਤਿੰਨ
ਤਿੰਨ ਲੱਤੇ ਆ, ਤਿੰਨ ਲੱਤੇ, ਤਿੰਨ ਸੌ ਸੱਤਰ ਹੋ ਗਏ।
ਤੇ ਕਿੰਨਾ ਹੀ।
ਤਿੰਨ ਸੌ ਸੱਤਰ।
ਚਲੋ ਬਾਈ ਚਲੋ, ਨਿਬੜ ਗਿਆ, ਨਿਬੜ ਗਿਆ, ਨੇੜੇ ਹੀ ਨੇੜੇ ਹੀ।
ਚਲੋ ਵੀ ਬੈਠੋ ਗੱਡੀ 'ਚ, ਨਿਬੜ ਗਿਆ ਨਿਬੜ।
ਹਿਸਾਬ ਕਿਤਾਬ ਉਹ ਵੀ ਲੱਤੇ ਆ, ਪੌਪਕੌਰਨ ਵੀ ਲੱਤੇ ਆ।
ਉਹ ਵੀ ਜੋੜ ਲਿਓ ਨੇ ਵਿੱਚ
ਤੈਨੂੰ ਆਨੇ ਨੂੰ ਪਤਾ ਨਹੀਂ ਤੇ ਹੈਗਾ, ਉਹਨੂੰ ਵੀ ਸਾਰਾ ਕੁਝ ਦੱਸਤਾ,
ਤਾਂ ਹੀ ਮੈਨੂੰ ਪੁੱਛ ਰਹੀ ਸੀ ਵਿਚਾਰੀ।
ਤੁਸੀਂ ਵੀ ਦੇ।
ਤੈਨੂੰ ਨੌਲੇਜ ਹੈ ਨਹੀਂ ਤੇ।
ਚਲੋ ਚਲੋ ਚਲੋ
ਚਲੋ ਚਲੋ ਵੀ ਹੈਪੀ ਬਰਥਡੇ ਹੋ ਗਿਆ ਮਨਾ।
ਚਲੋ ਜੀ, ਨਿਬੜ ਗਿਆ, ਨਿਬੜ ਗਿਆ ਜੀ। ਲਓ ਜੀ, ਮੇਰੇ ਵਾਲਾ ਕੰਮ ਹੈ ਉਹ ਤਾਂ ਭੁਗਤ ਲਿਆ ਮੈਂ, ਹੁਣ ਅੱਗੇ ਤੁਹਾਡੀ ਮਰਜ਼ੀ ਹੈ।
ਅੱਗੇ ਦੇਖ ਲਓ ਵੀ ਕਿਹਦਾ ਬਰਥਡੇ ਆਉਂਦਾ ਹੁਣ।
ਨਹੀਂ ਨਹੀਂ ਭਾਜੀ ਬਚ ਗਿਆ, ਬੰਦੇ ਵੈਸ਼ਨੂੰ ਤੇ ਤਾਂ ਬਚ ਗਿਆ।
ਨਹੀਂ ਵੀ ਆ ਜਾਓ ਆਪਣਾ ਬੈਠੋ।
ਨਹੀਂ ਤਾਂ ਜਿਹੜੇ ਹਿਸਾਬ ਨਾਲ ਬੰਦੇ ਨੇ ਕੰਮ ਖਤਮ ਤਾਂ
ਆਹ ਹੋ ਗਿਆ ਜੀ, ਚਲੋ।
ਉਹ ਕੰਮ ਖਤਮ ਤਾਂ ਜੇ ਵੀ ਸ਼ਰਾਬੀ ਹੁੰਦੇ।
ਫੇਰ ਫੇਰ ਹੋ ਗਿਆ ਤਾਂ ਕੰਮ ਤੁਹਾਡਾ।
ਚਲੋ ਚਲੋ,
ਚਲੋ ਬੈਠੋ।
ਤਿਆਰੀ ਤਾਂ ਉਵੇਂ ਹੀ ਸੀ।
ਠੀਕ ਆ, ਬਾਏ।
ਅਸੀਂ ਤਾਂ ਸਲਾਹ ਬਣਾ ਕੇ ਆਏ ਵੇ ਤੇ ਵੀ ਆ ਤਾਂ ਥੋੜਾ ਕਹਿੰਦਾ ਹਨੇਰਾ ਹੋ ਗਿਆ, ਨਹੀਂ ਤਾਂ ਉੱਥੇ ਹੀ ਜਾਣਾ ਤਾਂ ਆਪਣਾ ਅੱਡੇ ਪਰੇ ਹੈ ਕਿ ਨਹੀਂ?
ਹਾਂ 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 ਹਾਂਜੀ।
ਮਾਤਾ ਜੀ ਆਈ ਤੇ ਨਾ ਲੈ ਅੱਜ।
ਨਹੀਂ ਉਹ ਬਿਮਾਰ ਆ ਜੀ।
ਉਹ ਤਾਂ ਬਿਮਾਰ ਹੈ।
ਹਾਂ ਉਹ ਬਿਮਾਰ, ਉਹਨਾਂ ਨੇ ਆਉਣਾ ਹੈਗਾ ਜਣੀ ਉਹ ਜਿੱਦਣ ਉਹਨਾਂ ਦੀ ਮੁੰਡੇ ਦੀ ਜੋੜੀ ਚੜ੍ਹਨੀ ਉਦਣ ਆਉਣਗੇ ਉਹ। ਹਾਂ ਬਾਬਿਆਂ ਦੇ ਮਾਸੀ ਨੂੰ ਪੁੱਛਦੇ ਆ।
ਤੇ ਮਾਸੀ ਨੇ ਪੁੱਛ ਲਿਆ।
ਚਲੋ ਹਾਂਜੀ ਹਾਂ ਚਲੋ ਵੀ ਚਲੋ ਬੈਠੋ ਗੱਡੀ 'ਚ, ਚਲੋ ਛੇਤੀ ਕਰੋ, ਟਾਈਮ ਤੇ ਪਹਿਲਾਂ ਨਿਕਲੋ ਉਰੇ।
ਚਲੋ ਜੀ ਬਾਈ, ਬਹੁਤ ਗਾਹ ਪਾਇਆ ਬਾਈ ਅੱਜ।
ਬਹੁਤ ਹੈਪੀ ਬਰਥਡੇ ਜੀਜੇ, ਹੈਪੀ ਬਰਥਡੇ ਤੈਨੂੰ ਫੇਰ ਦੁਬਾਰਾ ਤੇ।
Thanks ਜੀ ਸਾਰਿਆਂ ਨੂੰ।
ਹੈਪੀ ਬਰਥਡੇ ਜੀ।
ਹਾਂ ਹੁਣ ਉਹਨਾਂ ਨੂੰ ਗੱਡੀ 'ਚ ਚੜਾਉਂਗਾ ਕਿਵੇਂ, ਮੈਨੂੰ ਇਹ ਦੱਸ। ਕੋ
ਟੈਟ ਹੋ ਗਏ,
ਉਧਰ ਕਿੱਦਾਂ?
ਸਮਾਨ ਹੋਰ
ਟੈਟ ਹੋ ਗਏ, ਟੈਟ ਹੋ ਗਏ।
ਇਹਨਾਂ ਨੇ ਸਮਾਨ ਲਿਆ ਜ਼ਿਆਦਾ ਖਾ, ਕੁਰਸੀ ਇਹ ਨਾਲ ਲੈ ਕੇ ਨਹੀਂ ਆਈਆਂ। ਆ ਇੱਥੇ ਕਹਿੰਦੀ ਚੜ,
ਲਓ ਜੀ, ਲੈ ਵੀ ਦੇਖ ਲਓ, ਠੰਡਾ ਪੀ ਲਿਆ ਜੀ ਸਾਹਿਬ ਨੇ, ਮਾਰੋ ਛਾਲਾਂ ਦੂਰ ਤੇ।
ਟੈ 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 ਟੈ।
ਚਲੋ, ਕਿਉਂਕਿ ਅਸੀਂ ਨਹੀਂ ਲੈ ਕੇ ਆਏ ਵੀ ਮੇਜ਼ ਮੂਜ ਕੋਈ ਕੁਰਸੀ ਵੀ ਆ ਪੌੜੀਆਂ ਪੂੜੀਆਂ, ਮਾਰੋ ਛਾਲਾਂ ਜੀ।
ਇਹ ਭਾਬੀ ਤਾਂ ਚੜ ਗਈ। ਸੰਦੀਪ
ਪੰਜਾਬ 'ਚ ਹੈਡਰ ਵਾਲਿਆਂ ਨੂੰ ਫੋਨ ਕਰ ਦੋ ਕਿਸੇ ਨੂੰ।
ਕੁੰਡੀ ਪਾ ਪਾ ਕੇ ਚੜਾਉਣੇ ਆਏ।
ਅਮਨੇ ਤੁਹਾਡਾ ਤਾਂ ਹੋ ਜਾ ਪੁੱਤ।
ਲੈ ਇੰਨੀ ਜਾਨ ਕਿਤੇ ਢੋਈ ਚ ਮਾਰੀ ਐ।
ਚੜੋ ਚੜੋ ਹੁਣ।
ਮਾਰੋ ਜੀ ਛਾਲਾਂ, ਮਾਰੋ ਮਾਰੋ ਛਾਲਾਂ, ਹੁਣ ਤਾਂ ਠੰਡਾ ਪੀਆ ਵਾ ਜੀ।
ਭਾਈ ਲਾਈਟ ਹੋ
ਆ ਉੱਥੇ ਪੈਰ ਰੱਖ ਇੱਕ ਪੌੜੀ।
ਆ ਇੱਧਰ ਜੈਸਮੀਨ ਦੂਰ ਖੜੀ ਆ ਨਾ, ਭੱਜ ਗਿਆ ਛਾਲ ਮਾਰ।
ਹਾਂ ਇਹ ਵੀ ਇਹ ਗੱਡੀ ਦਬ ਗਈ ਇੱਧਰ,
ਮੈਂ ਪਹਿਲਾਂ ਦੇਖੋ ਇਹਨਾਂ ਨੂੰ ਚੜਦੀਆਂ।
ਇੱਧਰ ਆ।
ਇਹ ਗੱਡੀ ਦਬ ਗਈ।
ਟਾਇਰ ਠੀਕ ਹੈ ਬਾਈ?
ਔਰੇ ਨਹੀਂ, ਇੱਥੇ ਰੱਸੀ ਨੂੰ ਹੱਥ, ਟਾਇਰ ਦਬ ਗਿਆ।
ਹੱਥ ਪਾ।
ਉਹ ਖੜ ਜਾ ਪੁੱਤ, ਨੂੰ ਆਪ ਪਾ ਲੈਣ ਦੇ। ਤੇਤੇ ਕਿੱਥੇ ਤੂੰ ਸੰਭਾਲ ਲੂੰਗਾ ਇਹਨੂੰ। ਇੱਥੇ ਹਾਈ ਇੱਥੇ ਰੱਖ। ਚੜ ਗਈ ਚੜ ਗਈ ਚੜ ਗਈ, ਸ਼ੁਕਰ ਆ।
ਆਏ ਨਹੀਂ ਅਸੀਂ ਦੱਬਦੇ ਮਾਲ ਵਾਲੇ।
ਚੜ ਗਏ ਚੜ ਗਏ।
ਚਲੋ ਬੈਠੋ ਅਮਨੇ।
ਚੱਲ ਕਰਨ ਆਪਣੀ ਜਗ੍ਹਾ ਪਰ, ਆਪਣੀ ਜਗ੍ਹਾ ਪਰ ਚੱਲ।
ਲੋ ਵਾਹਿਗੁਰੂ ਦਾ ਨਾਮ। ਹਨੇਰਾ ਹੋ ਗਿਆ ਜੀ। ਚਲੋ ਪ੍ਰਿੰਸ, ਪ੍ਰਿੰਸ ਬੈਠ ਪੁੱਤ ਗੱਡੀ 'ਚ, ਆਪਾਂ ਤਾਂ ਨਿਕਲੀਏ। ਜੀਜੇ ਆ ਜਾ ਮਗਰੇ ਫਿਰ ਹੌਲੀ ਹੌਲੀ। ਹੁਣ ਤਾਂ ਮਾਮੇ ਮਾਮੇ ਨਾਲ ਕੋਲੇ ਮਿਲੂੰਗਾ ਹਨੇਰੇ 'ਚ ਚੱਲ ਕੇ। ਵਾਹਿਗੁਰੂ ਕਰਿਓ ਕਿਰਪਾ। ਆ ਵੀ ਹਾਂ, ਖਿੱਲਾਂ ਦਾ ਪੈਕਟ ਹਜੇ ਕਸਰ ਆ ਤੈਨੂੰ ਲਿਆਉਣ ਨੂੰ।
ਖਿੱਲਿਆਂ ਦਾ ਮੈਂ ਕਿੱਥੇ ਲਿਆਵਾਂ? ਨਾ ਭਾਬੀ ਕਹਿ ਰਹੇ ਸੀ।
ਉਹ ਭਾਬੀ ਦਾ ਇਹਨਾਂ ਦਾ ਬਹੁਤ ਕੁਛ ਕਹੀ ਜਾਣਾ ਤੈਨੂੰ।
ਆ ਲੈ ਸ਼ੁਭੂ,
ਲੈ ਫੜਾ ਦੇ, ਪਿੱਛੇ ਜਾ ਰਹੀ ਹੋ।
ਕਿਹੜੀ ਗੱਡੀ ਹੈ ਸ਼ੁਭੂ ਪਿੱਛੇ ਯਾਰ?
ਚਲੋ ਠੀਕ ਹੈ ਜੀ, ਹੁਣ ਗਾਹਾਂ ਚੱਲ ਕੇ ਹੀ ਮਿਲਦੇ ਤੁਹਾਨੂੰ। ਪਹੁੰਚ ਗਏ ਜੀ ਅਸੀਂ। ਸਰ ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਮਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਲਾਟ ਕਰੇ ਕੰਮ ਚੱਲਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਦੇਖ ਲਓ ਭਾਈ, ਸਾਡੀ ਕੁੜੀ ਰੋਟੀਆਂ ਬਣਾਉਂਦੀ ਆ ਤੁਹਾਡੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮਾਮੀ ਲੱਗੀ ਵੀ ਹੈ ਜੀ ਲੰਗਰ ਤਿਆਰ ਕਰਨ ਸਾਰਿਆਂ ਵਾਸਤੇ, ਡੱਡੀ ਵੀ ਆਪਣੇ ਮੋਰਚੇ ਪਰ।
ਸਤਿ ਸ੍ਰੀ ਅਕਾਲ ਮਾਮੀ।
ਮਾਮੀ ਇੱਧਰ ਮਿਲ। ਓਹੋ,
ਬੜੇ ਬੜੇ ਬੰਦੇ ਆਏ ਹੋ ਬਾਈ।
ਚੱਲ ਕੋਈ ਨਹੀਂ, ਜੇ ਨਹੀਂ ਹੈ ਆ ਜਾਓ।
ਇਹ ਮਾਰੀ ਕਾਟੋ।
ਜੀ ਕਰਿਆ ਹਾਂ। ਮਾਮੀ ਦੀ ਕੁੜੀ, ਮਾਮੀ ਦੀ, ਮਾਮੀ ਦੀ ਕੁੜੀ ਆ ਦੇਖ। ਇਹ ਮੈਂ ਕਹਿੰਦੀ ਹਾਂ ਬਹੁਤ ਸੋਹਣੀ ਆ, ਇਹੀ ਬਹੁਤ ਸੋਹਣੀ ਆ। ਹੋਰ ਕੀ ਆ?
ਸਾਡੀਆਂ ਨਾਲ ਬਹੁਤ ਸੋਹਣੀ, ਠੰਡੀ ਨਾਲੇ ਪੱਖੇ ਦੀ ਲੋੜ।
ਬਹੁਤ ਸੋਹਣੀ ਆ। ਹਾਂ। ਪਾਣੀ ਦੇ
ਕਾਮਾਂ ਰੌਲੀਓ ਪੈ ਗਈ ਇੱਥੇ ਤਾਂ, ਪਤਾ ਹੀ ਨਹੀਂ ਲੱਗਦਾ ਵੀ ਕੌਣ ਕਿੱਧਰ ਬੋਲਦਾ। ਲੈ
ਇਹ ਉਧਰ ਪਹੁੰਚੇ ਵੇ ਆ।
ਚੋਰਾਂ ਨੂੰ ਮੋਰ ਪੈ
ਤੁਸੀਂ ਕਿੱਧਰ ਨੂੰ ਆਉਂਦੇ? ਇੱਧਰ ਨੂੰ।
ਉਹ ਪਰੇ
ਇੱਕ ਬੱਕਰਾ ਬਹੁਤ ਭੈੜਾ ਮਗਰੇ ਪੈ ਜਾਂਦਾ, ਬਚ ਕੇ ਰਹੋ ਤੇ।
ਉਹ ਤਾਂ ਚੱਲ ਗਿਆ।
ਚੱਲ ਗਿਆ।
ਦੇ ਤਾਂ ਉਹ ਦੇ
ਚੱਲ
ਸਤਿ ਸ੍ਰੀ ਅਕਾਲ। ਬੜਾ ਕੱਲੀ ਬਣਾਉਂਦੀ ਗਾ ਤੂੰ ਦੇਖਿਆ। ਬਹਿ ਜਾ ਆਂਟੀ।
ਹਾਂ ਮਾਮੀ, ਲੱਗ ਗਈਆਂ ਰੌਣਕਾਂ।
ਹਾਂਜੀ। ਹੋਰ ਦੇਖ ਲਓ ਕਾ ਸਵੇਰ ਦੀ ਮੈਂ ਤਾਂ ਇੰਨੇ ਫੋਨ ਕਰੇ, ਮੈਂ ਕਿਹਾ ਕਿਤੇ ਫਸ ਨਾ ਜਾਣ ਨਿਆਣੇ। ਇੱਥੇ ਬਹਿ ਜਾ, ਇੱਥੇ ਇੱਥੇ। ਬਸ ਜੀ ਲੱਗੇ ਕਿ ਉਹ ਤਾਂ ਕਰਮ ਚ ਤਾਂ ਤੁਹਾਡੇ ਆਉਣਾ।
ਹਾਂ
ਹਾਂ ਮੰਮੀ, ਕਰਮ ਚ ਤਾਂ ਜੀ ਲੱਗਿਆ, ਕਹਿਣਾ ਜਾਣਾ ਹੀ ਜਾਣਾ ਇਸੋ, ਜਾਣਾ ਹੀ ਜਾਣਾ ਇਸੋ।
ਹਾਂ
ਮੈਂ ਕਿਹਾ ਲੈ ਮਾਮੂ ਕੋਲ ਜਾ ਕੇ ਹੀ ਆਉਣਾ ਇਸੋ।
ਹਾਂ,
ਉਹ ਮੈਨੂੰ ਬਣਾਉਣ ਦੇ ਬੇ-
ਇਹ ਕਿਆ ਕਹਿੰਦੀ ਆ ਹੁਣ?
ਮੈਂ ਬਣਾਉਣੀ ਆ।
ਮੈਂ ਬਣਾਣੀ ਆ ਦੇ ਦੋ।
ਲੈ ਪਕਾ ਦੇ ਪਕਾ ਦੇ ਤੂੰ ਰੋਟੀਆਂ ਪਕਾ ਦੇ, ਕੋਈ ਚੱਕਰ ਨਹੀਂ, ਖੁਸ਼ ਰਹੋ।
ਹਾਏ ਹਾਏ ਮਾਮੂ ਮਾਮੂ।
ਹੋਰ ਮਾਮੀ ਸਭ ਠੀਕ ਠਾਕ ਹੀ?
ਹਾਂਜੀ, ਉਹ ਕੁਰਸੀਆਂ ਲਿਆ ਕੇ ਦੋ।
ਹਾਂ, ਰੀਤ ਦੇ ਕੱਪੜੇ ਜੇ ਪਾ ਦੇ, ਠੰਡ ਦਾ ਠੰਡਾ ਜਿਹਾ ਮੌਸਮ ਹੋ ਗਿਆ।
ਹਾਂ, ਇਹ ਆ ਪਾ ਦਿੰਦੀ ਠੰਡ ਚ।
ਆਓ ਦੇਖਿਓ ਦੀਦੀ।
ਮਾਮੀ ਨਿਆਣੇ ਦਾ ਰੌਲਾ ਪਾਉਂਦੇ ਤੇ ਕੜੀ ਚੌਲ ਕੜੀ ਚੌਲ।
ਹਾਂਜੀ, ਕੜੀ ਚੌਲ ਬਹੁਤ ਆ ਅੰਦਰ ਜਿੰਨ ਆ ਦੇਖ, ਆ ਦੇਖੋ ਪਤੀਲਾ ਕੜੀ ਦਾ, ਅੰਦਰ ਚੌਲ ਆ।
ਹਾਂ ਚੱਲ ਫਿਰ ਤਾਂ ਪ੍ਰਸਾਦੇ ਕਾਹਨੂੰ ਕਰਨੀ, ਖੇਚਲਾ ਕਾਹਨੂੰ ਲੱਗੀ ਵੀ ਕਰਨਾ।
ਆ ਫੁਲਕੇ। ਨਾ ਨਾ, ਜਿਹਨੇ ਪ੍ਰਸ਼ਾਦਾ ਖਾਣਾ ਪ੍ਰਸ਼ਾਦਾ ਵੀ ਖਾਓ ਬਈ, ਇਹੋ ਜਿਹੀ ਗੱਲ ਨਹੀਂ।
ਜੈਸਮੀਨ ਪੇੜੇ ਕੱਢ ਦੇ ਮਾਸੀ ਨਾਲ, ਉਧਰ ਉਹ ਵੀ ਬਹਿ ਗਈ ਵਿਚਾਰੀ, ਉਹਦਾ
ਨਾ ਨਾ, ਕੋਈ ਨਹੀਂ।
ਮੈਂ ਵੀ ਚਿਮਟਾ ਮੰਗਦੀ ਆ, ਮੈਂ ਚਿਮਟਾ ਮੰਗਦੀ।
ਉਹਦਾ ਉਹਦਾ ਢਿੱਲੀ ਜੀ ਹੋ ਗਈ ਪਹਿਲੀ ਗੱਡੀ 'ਚ ਵਿਚਾਰੀ।
ਇਹ ਨਹੀਂ ਨਹੀਂ
ਹਾਂ।
ਕੋਈ ਨਹੀਂ ਕੋਈ ਨਹੀਂ,
ਜੈਸਮੀਨ, ਉਹ ਆਰਾਮ ਕਰੋ, ਮੈਂ ਕੱਲੀ ਬਣਾ ਦੇਣੀ ਆ, ਦੇਖੀ ਹੁਣ ਦੋ ਮਿੰਟ ਚ।
ਆਰਾਮ ਵੀ ਕਰਨਾ ਅਸੀਂ ਰਾਤ ਨੂੰ, ਟੈਨਸ਼ਨ ਨਾ ਲੈ ਮਾਮੀ, ਜਾਗੋ ਵੀ ਕੱਢਣੀ ਰਾਤ ਨੂੰ।
ਤੁਹਾਨੂੰ ਫਿਰ
ਤੇਰੇ ਨਾਲੇ ਕੱਢਣੀ ਹੈ ਜਾਗੋ। ਹੁਣ ਤੈਨੂੰ ਆਰਾਮ ਕਰਾ ਦਈਏ, ਫਿਰ ਬਾਅਦ ਰਾਤ ਨੂੰ ਨੱਚਣਾ ਟੱਪਣਾ ਵੀ ਤਾਂ ਹੈਗਾ ਤੇਰੇ ਨਾਲ। ਚਿਮਟਾ ਤੋੜਤਾ ਛੋਟੀ ਜੀ ਕੁੜੀ ਨੇ। ਇਹ ਕੁੜੀ, ਇਹ ਪੁੱਤ ਤੇਰਾ ਨਾਂ ਨਹੀਂ ਮੈਨੂੰ।
ਪਾਣੀ ਮੈਂ ਪੀਂਦਾ ਪੁੱਤ ਜੇ ਪੀਂਦਾ ਮੈਂ, ਇਹਦਾ ਪਾਣੀ ਅਲਕਾਲਾਈਨ ਵਾਟਰ ਆ ਜੀ ਇਹ। ਹਾਂ, ਇਹਨੂੰ ਨਾ ਪੀਤਾ ਫੇ ਪੀਉਂਗੇ ਕਿਆ।
ਉਹ ਕੋਈ ਹਾਕਾ ਮਾਰਦਾ
ਆਹ ਕਿਹੜੇ ਆ ਗਏ ਮੁੰਡੇ ਪਰ ਪ੍ਰਿੰਸ ਰਾਈ ਆ, ਉਹ ਗੁਰਦੁਆਰੇ 'ਚ ਗੱਡੀ ਚੱਲ ਗਈ ਨਾ ਸਿੱਧੀ, ਉਹ ਗੱਡ ਹੋਰ ਗੱਡੀ ਕਾ ਬਾਤ ਲਿਆਉਣ।
ਆ ਜਾਓ ਆ ਜਾਓ, ਅੰਦਰ ਦੀ ਉਹਨਾਂ ਨੂੰ ਰਸਤੇ ਨਹੀਂ ਮਿਲਦਾ। ਕਾਕਾ ਤੈਨੂੰ ਪਾਰ ਆ।
ਸਮਾਨ ਤਾਂ ਉਹਦੇ ਵਿੱਚ ਕੱਪੜੇ
ਜਦ ਤੁਸੀਂ ਹੁਣ ਸੌਣਾ ਗੁਰਦੁਆਰੇ 'ਚ ਜਾ ਕੇ ਆ, ਫਿਰ ਕੱਪੜੇ ਲੀੜੇ ਵੀ ਉੱਥੇ ਹੀ ਰਹਿਣੇ ਆ।
ਕੱਪੜੇ ਉਰੇ ਚੇਂਜ ਕਰਨੇ ਆ ਧੂੜ ਵਾਲੇ।
ਕੱਲ੍ਹ ਨੂੰ ਆ ਜੂਗੇ, ਕੱਲ੍ਹ ਨੂੰ ਆ ਜੂਗੇ।
ਕਿਆ ਸੀ?
ਇਹ ਉੱਥੀ ਉਹ ਰੱਖ ਲਓ ਤੁਸੀਂ, ਮਾਮੀ ਦੀ ਪੇਟੀ ਤੋੜਨੀ ਹੈ ਤੁਸੀਂ ਗਰੀਬਣੀ ਦੀ।
ਹੂੰ ਹੂੰ
ਦੇਖੀ ਕਿੰਨੀ ਆਰਾਮ ਜਦੀਆਂ ਦੇ
ਤੁਸੀਂ ਸਮਝਦੇ ਨਹੀਂ ਹੈਗੇ ਗੱਲ ਨੂੰ, ਕਿਉਂਕਿ
ਦੇਖ ਲੈ ਗੱਲਾਂ ਦੇਖ ਲੈ।
ਗੱਲਾਂ ਦੇਖ ਲਾ ਜੀ।
ਉਰੇ ਹੀ ਆਪਾਂ ਨੇ ਨਹਾਉਣਾ, ਫਿਰ ਉੱਥੇ ਤੋਂ ਕੱਪੜੇ ਚੱਕ ਕੇ ਲੈ ਕੇ ਆਉਂਦੇ ਫਿਰੂੰਗੀ।
ਉਹ ਕੱਲ੍ਹ ਨੂੰ ਆ ਜੂਗੇ ਬੈਗ ਜੀ।
ਮੈਂ ਹਥੌੜ ਵਾਲੇ ਪਾ ਕੇ ਪੀਣ।
ਉੱਥੇ ਬੋੜੀ ਲੱਗੀ, ਉੱਥੀ ਨਹਾ ਲਿਆ ਕਰਿਓ।
ਲੈ
ਕਿਆ ਕਰਦੇ ਆ ਤੁਸੀਂ?
ਸਾਡਾ ਪਾਰ ਦੇਖ ਕੇ ਹੈ
ਹੋਰ ਮਾਮਾ ਜੀ ਠੀਕ ਠਾਕ? ਲੈ ਫੇਰ ਕੀ ਹੋ ਗਿਆ ਮਾਮੀ? ਲੈ ਮੈਂ
ਹੂੰ।
ਤੇਰਾ ਮਾਮਾ ਕਹਿੰਦਾ, ਫਿਰ ਕਹਿੰਦਾ ਤੇਰਾ ਮਾਮਾ ਚੱਲ
ਪਾਈ ਚਲੋ।
ਮਾਮਾ ਕਿਆ ਹਾਲ ਆ?
ਹਾਂਜੀ, ਆ ਜਾ ਆ ਜਾ।
ਮੈਂ ਤਾਂ ਆ ਜਾਂਦਾ, ਇੱਕ ਆੜੀ ਹੋਰ ਰੱਖ ਲਿਆ ਹੈਂ।
ਇਹ ਕੁੱਤੀ ਏਦਾਂ ਹੀ ਛੱਡ ਗਿਆ ਕੋਈ।
ਚੱਲ ਅੰਨ ਜਾਨ ਤਾਂ ਇਹਦੇ ਤੇਰੇ ਕੋਲ, ਤੇਰੇ ਕੋਲ ਅੰਨ ਚੱਲ ਇਹਦਾ ਤਾਂ ਕਰਕੇ।
ਹੈ। ਬਹੁਤ ਤੇਜ਼ ਆ।
ਹਾਂ ਆ ਪਹੁੰਚ ਗਿਆ ਤੁਹਾਡਾ ਛ- ਛਲਾਰੂ ਸਾਨੂੰ ਲੈ ਕੇ।
ਭੀੜ ਬਹੁਤ, ਭੀੜ ਬਹੁਤ।
ਭੀੜ ਬਹੁਤ ਆ, ਜਾਮ ਲੱਗਿਆ ਪਿਆ ਉੱਥੇ ਤਾਂ।
ਔਰੇ ਲਿਆ ਦੇ।
ਕਿਆ ਹੋ ਗਿਆ?
ਚਾਬੀ ਤੁਹਾਡੇ ਕੋਲ ਦੀ ਗੱਡੀ
ਉਹ ਮੈਂ ਜੇਬ 'ਚ ਪਾ ਲਈ ਮੈਨੂੰ ਲੱਗਦਾ ਕੱਢ ਕੇ ਚਾਬੀ,
ਆ ਦੇ ਆ ਦੇ ਫਿਰਦਾ ਗੱਡੀ ਲਿਆ
ਕਰਿਆ ਸੈੱਟ, ਬੈਗ ਰਹਿ ਕੇ ਬਾਅਦ ਮੈਂ ਲੈ ਲਊ।
ਗਲਤੀ ਨੂੰ ਭੁਲੇਖਾ ਲੱਗ ਗਿਆ, ਚਾਬੀ ਮੇਰੇ ਕੋਲ ਆ ਗਈ।
ਉਹ ਫੜਾਈ, ਉਹ ਫੜਾਈ ਪੁੱਤ
ਕਰ ਲਾ ਹੁਣ।
ਮਾਮੀ ਹੁਣ ਮੈਨੂੰ ਇਹ ਦੱਸ ਵੀ ਭੋਗ ਲਵਾਈ ਉੱਥੇ ਮਹਾਰਾਜ ਦਾ?
ਵੇਲਣਾ।
ਲਵਾਇਓ ਲਵਾਇਓ ਜਿਆਦੇ ਵਿੱਕੀ ਵੀਰ ਨੂੰ ਬਾਹਰ।
ਲਵਾਇਆ ਹੀ ਹੈ ਜਾਂ ਪਾ ਕੇ ਦੋ, ਮੈਂ ਲਵਾ ਕੇ ਆਉਂਦਾ। ਸੁੱਖ ਆਸਣ ਕਰਤਾ ਕਿ ਨਹੀਂ?
ਹਾਂ, ਸਾਰਾ ਕੁਝ ਕਰਿਆ ਈ, ਪਾਰ ਜੋਤਾ ਪਾਇਆ
ਬਸ ਠੀਕ ਆ, ਜੋਤਾਂ ਵਾਲਿਆ ਚੱਲ ਸੁ ਭੋਗ ਲਵਾਇਆ ਆਉਂਦੇ ਸੀ, ਕੋਈ ਨਹੀਂ।
ਹਾਂ। ਆਈ ਵੀ
ਆ ਪਕੌੜੇ ਨਿਕਲਿਆ ਆ, ਪਕੌੜੇ ਦੇਖਿਆ।
ਜੋੜ ਜੀ ਤੇ ਸੁਖਵਿੰਦਰ ਲਿਆਇਆ। ਇਹ ਹਟ ਜਾ ਹਟ ਜਾ ਰੋ।
ਇਹ ਇਹ ਹੈਗਾ ਦਾਣੇ ਦਾਣੇ ਪਰ ਮੋਹਰ, ਦੇਖ ਲੈ ਕੌਣ ਲਿਆ, ਕਿਹਨੇ ਬਣਾਇਆ, ਕਿਹਨੇ ਖਾਣੇ।
ਕਾਕਾ ਇਹਨੂੰ ਨਾ ਲਿਆਇਆ ਹੋਵੇ ਭਰਜਾਈਆਂ ਵਾਸਤੇ
ਮੈਂ ਨਹੀਂ ਖਾਣੇ ਹੈਗੇ, ਤੁਸੀਂ ਖਾਓ ਬਾਈ, ਨਿਆਣੇ ਖਾਓਗੇ ਹੁਣ ਇਹ।
ਟਿੱਪਰ ਪਾ ਕੇ ਦੇ ਦੇ ਪੁੱਤ ਅੰਦਰ ਨੂੰ ਵੀ।
ਮੈਂ ਤਾਂ ਪ੍ਰਸ਼ਾਦਾ ਹੀ ਛਕੂੰਗਾ ਹੁਣ ਵਾਹਿਗੁਰੂ ਦਾ ਨਾਮ ਲੈ ਕੇ। ਚਲੋ
ਸਾਡਾ ਪੁੱਪੂ ਵੀ ਤਿਆਰ ਹੋ ਗਿਆ ਹੈ ਨਾ ਪੁੱਪੂ।
ਚਲ
ਚਟਨੀ ਨਹੀਂ ਲਿਆਏ ਪਾ ਕੇ?
ਖੇਲੋ।
ਚਟਣੀ ਤਾਂ ਹੁਣ ਭਾਈ ਤੂੰ ਆਪੇ ਪੈਦਾ ਕਰ ਲਾ।
ਉਹ ਤਾਂ ਰਸ ਦੀਆਂ ਬੋਤਲਾਂ ਭਰ ਕੇ।
ਤੁਸੀਂ ਤਾਂ ਐ ਰਿਸ਼ਤੇਦਾਰਨੀਆਂ ਬਣ ਕੇ ਬਹਿ ਗਈਆਂ, ਮਾਮੀ ਨਾਲ ਕੰਮ ਕਰਾਓ, ਪ੍ਰਸਾਦਾ ਵਰਤਾਓ।
ਇਹਦੇ ਕੱਪੜੇ ਓਹੋ
ਓਹੋ, ਕੁਰਸੀ ਉਹ ਨਾ ਤੋੜਦੀ। ਵਜਨ ਪਤਾ ਤੇਰੇ ਚ ਕਿੰਨਾ?
ਨਹੀਂ ਮੈਨੂੰ ਨਾ ਪਤਾ ਨਹੀਂ ਅੱਜ
ਟਾਇਰ ਪੈਂਚਰ ਕਰਦਾ ਭਾਬੀ।
ਹਾਂ,
ਭਾਬੀ ਵਾਲੀ ਸਾਈਡ ਦਾ ਹੀ ਟਾਇਰ ਪੈਂਚਰ ਹੋਇਆ।
ਆਂਦੇ ਹੋਏ ਤਾਂ ਮੈਨੂੰ ਵੀ ਆਈ ਹੋਇਆ ਚੱਕਰ ਜੇ ਆਉਣ ਲੱਗੇ ਤੇ ਮੈਂ ਵੀ ਦੋ ਵਾਰ ਬਚ ਗਈ ਗਿਰਨੇ ਤੇ।
ਮੇਰੇ ਮੇਰੇ ਸਾਈਡ ਵਾਲਾ ਟਾਇਰ ਮੇਰਾ ਨਾ
ਹੋਰ ਉਹ ਕਹਿੰਦਾ ਵੀ ਪਤਾ ਨਹੀਂ ਵਜਨ ਇੱਧਰ ਜ਼ਿਆਦਾ ਪਤਾ ਤੀਹ ਪਾਉਂਡ ਹਵਾ ਦੀ ਉਹਨੂੰ।
ਮੇਰੇ
ਅੰਦਰ ਆ ਪੁੱਤ ਕੋਲ।
ਮੇਰੇ ਚ ਇੰਨਾ ਕਿੱਥੇ ਵਜਨ ਆ। ਮਾਮਾ ਹੀ ਦੇਖ ਲਓ, ਚੱਕ ਲਓ ਸੋਟੀ ਇਹਦੇ ਪਰ ਨੂੰ। ਨਹੀਂ ਹੈਗਾ ਪੁੱਤ ਰੋ।
ਚਲੋ ਕੋਈ ਨਹੀਂ ਜੀ, ਹੁਣ ਇਹਦਾ ਸਾਡੇ ਰੰਗ ਮੰਚ ਚੱਲੀ ਜਾਂਦੇ, ਮਿਲਦੇ ਆ ਫਿਰ ਤੁਹਾਨੂੰ, ਦੇਖਦੇ ਆ ਵੀ ਹੁਣ ਕੋਈ ਪ੍ਰੋਗਰਾਮ ਬਣਦਾ ਜਾਂ ਸਵੇਰੇ ਹੀ ਮਿਲੀਏ। ਇਹ ਹੁਣ ਵੀਡੀਓ 'ਚ ਪਤਾ ਲੱਗੂਗਾ ਕਿ ਕਿਆ ਬਣਦਾ ਪ੍ਰੋਗਰਾਮ।
ਬਾਏ ਬਾਏ ਕਰ ਦੋ।
ਲੈ ਇਹਦਾ ਉਹ ਹਾਏ ਕਿਆ ਆ ਗਿਆ ਜਹਾਜ਼ ਕਿੱਥੇ ਆ? ਕੁਝ ਨਹੀਂ ਕਹਿੰਦਾ ਪੁੱਤ, ਅਸੀਂ ਹੈਗੇ ਤਾਂ ਤੇਰੇ ਕੋਲ, ਸਾਡੇ ਹੁੰਦੇ ਤੈਨੂੰ ਜਹਾਜ਼ ਕਿਆ ਕਹਿ ਜੂਗਾ, ਫੜ ਕੇ ਜੇਬ 'ਚ ਪਾ ਲੈਣਾ ਸੀ।
ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਇਹ ਵੈਸੇ ਸੋਚੀ ਜੇ ਨਾ ਇਹਨੂੰ ਹੁਣ ਪਤਾ ਲੱਗਿਆ ਵੀ ਨਾਨਕੇ ਆਪਾਂ।
ਹਾਂ, ਪਹਿਲਾਂ ਤਾਂ ਛੋਟੀ ਦੀ, ਮੈਂ ਕਹਿੰਦਾ ਪਿਛਲੇ ਸਾਲ ਆਹੀ ਦਿਨਾਂ 'ਚ ਹੋਲੇ ਮਹੱਲੇ ਨੂੰ ਰਹਿ ਕੇ ਗਏ ਵੇ ਆਪਾਂ, ਔਰ ਇੱਕ ਸਾਲ ਹੋ ਗਿਆ।
ਛੋਟੀ ਹੁੰਦੀ ਤੇ ਦੋ ਵਾਰ ਆ। ਹਾਂਜੀ, ਕੀ ਹੋਇਆ ਪੁੱਤ?
ਜਹਾਜ਼ ਗਿਆ ਗਿਆ ਪੁੱਤੋ ਤਾਂ ਗਿਆ, ਦੂਰ ਗਿਆ।
ਦੂਰ ਗਿਆ ਜਹਾਜ਼।
ਮਿਲਦੇ ਜੀ ਫਿਰ। ਰਾਤ ਹੋ ਗਿਆ ਸੀ ਜੀ ਹਨੇਰਾ ਤੇ ਸਾਰਿਆਂ ਨੇ ਲੰਗਰ ਛਕਿਆ ਜੋ ਮਾਮੀ ਨੇ ਤਿਆਰ ਕਰਿਆ ਹੋਇਆ ਸੀ ਤੇ ਛਕ ਕੇ ਸੌਂ ਗਏ, ਸਫ਼ਰ ਨੇ ਭੰਨੇ ਹੋਏ ਸੀ। ਤੇ ਹੁਣ ਹੈਗਾ ਜੀ ਅੰਮ੍ਰਿਤ ਵੇਲਾ। ਜੋ ਕੁਦਰਤ ਦਾ ਨਜ਼ਾਰਾ ਇੱਥੇ ਹੈ ਉਹ ਕਿਤੇ ਨਹੀਂ ਹੈਗਾ। ਆ ਜਾਨਵਰ ਬੋਲ ਰਹੇ ਆ, ਵਿੱਚ ਟੀ ਟੀ ਹੋ ਰਹੀ ਹੈ। ਸਵੇਰ ਦਾ ਸਾਜਰੇ ਦਾ ਟਾਈਮ ਹੈ। ਅਸਮਾਨ ਦੇ ਵਿੱਚ ਥੋੜ੍ਹੇ ਥੋੜ੍ਹੇ ਤਿੱਤਰ ਫੰਗੀ ਜਿਹੇ ਬੱਦਲ ਘੁੰਮ ਰਹੇ ਆ ਤੇ ਪੈ ਫਟਣ ਦੀ ਤਿਆਰੀ, ਸਾਹਮਣੇ ਸੂਰਜ ਨਿਕਲਣ ਦੀ ਤਿਆਰੀ ਆ। ਵਿੱਚੇ ਮੋਰਾਂ ਦੀ ਆਵਾਜ਼, ਵਿੱਚ ਆ ਚਿੜੀਆਂ ਜਿਹੀਆਂ ਬੈਠੀਆਂ, ਪਤਾ ਨਹੀਂ ਉੱਪਰ ਤੇ ਅਨਾਉਂਸਮੈਂਟਾਂ ਵੀ ਹੋ ਰਹੀਆਂ ਵੀ ਲੰਗਰ ਛਕੋ ਜੀ, ਚਾਹ ਪਕੌੜੇ ਦਾ ਗਰਮ ਗਰਮ। ਅਤੇ ਸਾਡੀਆਂ ਸੰਗਤਾਂ ਤਾਂ ਹਜੇ ਹਿੱਲੀ ਹੀ ਨਹੀਂ ਜੀ। ਸਾਡੀਆਂ ਸੰਗਤਾਂ ਪਈਆਂ ਸਾਰੀਆਂ ਇੱਦਾਂ ਹੀ ਹਜੇ। ਗੱਡੀ 'ਚ ਸ ਜਿਹੜਾ ਪੈਣ ਵਾਲਾ ਕੰਮ ਸਮਾਨ ਸੀ ਆਪਣਾ ਉਤਾਰ ਲਿਆ ਅਤੇ ਜਿਹੜਾ ਲੰਗਰ ਵਾਲਾ ਉਹ ਹਜੇ ਵਿੱਚੇ ਪਿਆ। ਵਾਹਿਗੁਰੂ ਸਤਿਨਾਮ। ਲਓ ਜੀ, ਨਿਸ਼ਾਨ ਸਾਹਿਬ ਅਤੇ ਖੰਡਾ ਸਾਹਿਬ ਮਾਰਦੇ ਲਿਸ਼ਕਾਂ। ਐਤਕੀ ਤਾਂ ਮਾਮੇ ਰਾਂ ਨੇ ਵੀ ਇੱਥੇ ਟੌਰ ਕੱਢਤੀ, ਗੁਰਦੁਆਰਾ ਨੂੰ ਮਾਰਤਾ ਚਿੱਟੇ ਰੰਗ ਦਾ ਪੇਂਟ। ਪਹਿਲਾਂ ਤਾਂ ਹਰੇ ਰੰਗ ਦਾ ਕਰਿਆ ਹੋਇਆ ਸੀ, ਐਤਕੀ ਚਿੱਟਾ ਕਰਤਾ, ਕਿਉਂ ਤਕਰੀਬਨ ਸਾਰੇ ਗੁਰੂ ਘਰਾਂ ਨੂੰ ਚਿੱਟੇ ਕਲਰ ਦਾ ਹੀ ਪੇਂਟ ਹੁੰਦਾ, ਤਾਂ ਕਰਕੇ। ਹੂੰ ਛੱਡ ਦੋ ਥੱਲੇ, ਛੱਡ ਦੋ ਥੱਲੇ ਨੂੰ, ਹੋਰ ਇੱਕ ਨੂੰ ਛੱਡ ਦੋ ਬਸ।
ਲਈ।
ਇਹ ਚੱਲ ਉਹ ਪੱਠੀ ਚੱਕ ਲਓ ਇੱਕ।
ਦੇਖਿਆ ਦੇਖ। ਇਹ ਆਹੀ।
ਹਾਂ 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 ਹਾਂ।
ਪਤੀਲਾ ਤਾਂ ਇੱਥੇ ਹੈਗਾ, ਆਪਾਂ ਬਾਅਦ ਚ ਤਾਰ ਲੈਂਦੇ ਸਮਾਨ ਚਾਹ ਚੂ ਪੀ ਕੇ ਇੱਕ ਵਾਰ ਤਸੱਲੀ ਨਾਲ। ਬਾਕੀ ਜਵਾਕ ਵੀ ਆ ਜੂਗੇ ਮਨੇ ਰਾਈ ਸਾਰੇ, ਪੈਨੂੰ ਅੰਦਰ ਮੋਦੀ ਖਾਨੇ 'ਚ ਰੱਖ ਦਾਂਗੇ।
ਫਿੱਟ ਕਰਨੀ ਪੈਣੀ ਵਿੱਚ ਮੋਟਰ।
ਹਾਂ, ਮੋਟਰ ਵੀ ਆਪਾਂ ਨੇ ਫਿੱਟ ਕਰ ਦੇਣੀ ਹੈ ਸਾਰਾ। ਇੱਕ ਵਾਰ ਉਹ ਕਹਿੰਦਾ ਜਵਾਕਾਂ ਨਾਲੇ ਕੰਮ ਹੋਣਾ ਸਾਰਾ ਇਹ।
ਐਂ ਕਰਦੇ ਪਹਿਲਾਂ ਇਹਨੂੰ ਸਟਾਰਟ ਕਰੀਏ।
ਕਿਹਨੂੰ?
ਇਹਨਾਂ ਨੂੰ ਚਾਹ ਚੂ ਪਿਲਾ ਕੇ
ਚਾਹ ਪਿਲਾ ਕੇ ਸਟਾਰਟ ਕਰੀਏ, ਉਹੀ ਗੱਲ ਕਰਦਾ ਮੈਂ।
ਕੰਮ ਲੈਂਦੇ ਇਹਨਾਂ ਤੇ।
ਹਾਂ, ਇਹਨਾਂ ਤਾਂ ਇੱਥੇ ਕਰਾਉਂਦੇ ਚੀਰ ਚੂਰ ਕੇ ਪਕੌੜੇ ਬਣਾਉਂਦੇ ਆਪਾਂ, ਨਾਲੇ ਚਾਹ ਬਣਾ ਕੇ ਰੱਖਦੇ ਆ। ਅੱਜ
ਸਮਾਨ ਤਾਰ
ਜਿੰਨੀ ਕੁ ਸੰਗਤ ਆਈ ਉਨੀ ਦੀ ਸੇਵਾ ਸਹੀ। ਨੇਪਾ ਆਪਣੀ ਆਪਣੀ ਤਾਂ ਕਰਾਂਗੇ।
ਇੱਧਰਲੇ ਪਾਸੇ ਕਰੀਏ ਜੁਗਾੜ।
ਬਾ ਇੱਥੇ ਜਿਹਨੂੰ ਰੱਖ ਕੇ ਬਾਲ ਲਓ ਇਹਨੂੰ ਫਿੱਟ ਕਰਕੇ। ਪਤਾ ਜੀ ਉੱਪਰ ਚੱਲ ਰਹੀ ਹੈ ਨੌ ਮਿੰਟ। ਉਹ ਆ ਜਾਓ, ਚਾਹ ਤਿਆਰ ਆ ਅਮਲਿਓ। ਓ ਅਮਲਿਓ ਆ ਜਾਓ, ਚਾਹ ਤਿਆਰ ਆ ਓਏ। ਮਾਮੀ ਵੀ ਲਿਆਈ ਪਾਣੀ ਦੀ ਬਾਲਟੀ ਭਰ ਕੇ ਖੂਹ 'ਚ ਤੇ। ਪਰ ਕਰ ਦਿੰਦੇ ਅੱਜ ਮੋਟਰ ਫਿੱਟ, ਪਾਣੀ ਇੱਥੇ ਪੁੱਜਦਾ ਕਰ ਲੈਣਾ। ਹਾਂ, ਘੜੀ ਘੜੀ ਖੂਹ ਪਰ ਜਾਣ ਨਾਲ ਤੇ। ਉਹ ਆ ਜਾਓ, ਆ ਜਾਓ ਅਮਲਿਓ। ਹੂੰ ਵਾਹਿਗੁਰੂ ਸਤਨਾਮ ਕਰਿਓ ਕਿਰਪਾ ਜੀ। ਬੰਦੇ ਆ ਬੰਦੇ ਆ ਬੰਦੇ ਆ ਤਾਂ ਲਾ ਦੋ ਮਾਲਕ। ਬਾਤ ਦੇਖੋ ਛੱਡ ਕੇ ਲੈ ਮਾਮੀ
ਪਤੀਲਾ ਵੀ ਦੋ ਜੀ ਫਿਰ ਇੱਕ
ਪਤੀਲਾ ਉਰੇ ਹੈ ਨਹੀਂ ਤੇਰੇ ਕੋਲ ਛੋਟਾ ਪਤੀਲਾ, ਵਿੱਚ ਤੇ ਕੱਢਣਾ ਪਊਗਾ। ਉਹ ਮੂਹਰੇ ਪਏ ਆ ਯਾਰ ਪਤੀਲੇ। ਚੜ ਜੀਜੇ ਫੇਰ ਉੱਪਰ।
ਮੈਂ ਚੱਕ ਕੇ ਲਿਆਵਾਂ।
ਨਾ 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 ਨਾ, ਤਾਰ ਦੇਣਾ, ਤਾਰ ਲੈਣਾ ਆਪਾਂ ਨੇ। ਮੈਂ ਤਾਂ ਜੀਜੇ ਨੂੰ ਨਾ ਕਰਤੀ ਤੀ, ਮਹਾਂ ਜੇ ਰਹਿਣ ਦੇ ਬਾਅਦ ਚ ਤਾਰਦੇ ਆ ਵੀ ਇੱਕ ਵਾਰ ਸਾਰਿਆਂ ਨੂੰ। ਉਹ ਤੁਸ ਉਹਨਾਂ ਦੇ ਵਿੱਚੇ ਪਿਆ ਹੋਣਾ, ਦੇਖੀ ਆ ਪਰਾਤ ਆ ਟੋਟੇ ਜਿਹੇ ਉਰਲੀ ਸਾਈਡ ਨੂੰ ਖਿੱਚ ਲੈ। ਹਾਂ, ਇਹਨਾਂ ਦੇ ਵਿੱਚ ਪਿਆ ਹੋਣਾ ਪਤੀਲਾ ਥੱਲੇ। ਆਪ ਹੀ ਟੋਟਾ ਤਾਰੇ ਲੈ, ਤਾਰਨਾ ਤਾਂ ਆਪਾਂ ਨੇ ਸਾਰੇ ਸਮਾਨ ਆ। ਸਾਈਡ ਪਰ ਨੂੰ ਰੱਖ ਇਹਨੂੰ ਬੋਰਡ ਨੂੰ।
ਦੁੱਧ ਉੱਥੇ ਰੱਖ।
ਮਾਮੀ ਮਾਮੀ ਆ ਬੱਕਰੀ ਦਾ ਦੁੱਧ ਹੈ।
ਗਾਂ ਦਾ ਲਿਆਈ।
ਅੱਛਾ ਮਾਂ ਕਿਤੇ
ਘੁੱਟ ਘੁੱਟ ਚਾਹ ਜੀ ਅਮਲ ਟੁੱਟਿਆ। ਅਮਲ ਟੁੱਟਿਆ। ਮਾਮੀ ਤੂੰ ਜਾ, ਮੈਂ ਤਰਾ ਕੇ ਲੈ ਕੇ ਨਿਕਾਲ ਲੈ।
ਪਤੀਲਾ ਲੈਣਾ ਪਤੀਲਾ ਮੈਂ
ਵੀਰੇ ਸਾਰੇ ਤਾਰ ਲਓ ਸਮਾਨ।
ਉਹ ਤਾਰ ਦੇ ਜਵਾਕਾਂ ਨਾਲ ਤਾਰੂੰਗੇ, ਹਜੇ ਖੜ ਜਾਓ, ਚਾਹ ਤਾਂ ਪੀ ਲਓ ਪਹਿਲਾਂ ਤੁਸੀਂ।
ਤਾਰਨੇ ਜੋਗੇ ਕਰਤਾ ਲੋ।
ਹਾਂ।
ਤਾਰ ਜੋਗੇ ਕਰਤਾ ਲੋ ਭਾਈ, ਫੇਰ ਤਾਰਾਂਗੇ।
ਆ ਸੌਦੇ ਵਾਲੇ ਚ ਰੱਖ ਲਓ ਜੀ ਪਰਾਤ ਚਲੋ।
ਇੱਧਰ ਹਾਂ ਚੱਲ, ਹਾਂ ਨਿਕਲਿਆ ਪਤੀਲਾ ਮਸਤ ਕੱਢ ਲੈ, ਕੱਢ ਲੈ।
ਹਾਂ ਹਾਂ ਨਿਕਲ ਜਾਣਾ ਬਸ ਹੁਣ।
ਇਹ ਜਿਹਨੂੰ ਜ਼ਿਆਦਾ ਲੋੜ ਪਈ ਸਬਜ਼ੀ ਇੱਕ ਵਾਰੀ ਚ ਪਾ ਕੇ ਫੜਾ ਦੇ, ਆਪਣਾ ਚੱਕ ਕੇ ਖਾ ਲਓ।
ਹਾਂ
ਲੈ ਬਈ ਆ ਗਏ।
ਲੈ ਇੱਕ ਪਤੀਲਾ ਦੇ ਦੇ ਉਹਨਾਂ ਨੂੰ ਚਾਹ ਬਣਾਉਣ ਦੇ ਇਹਦੇ।
ਆ ਵੀ ਰੱਖ ਲਓ, ਕਈ ਵਾਰ ਪਾਣੀ ਪੂਣੀ ਨੂੰ ਬਾਹਰ।
ਪਾਣੀ ਨਹੀਂ ਹੈ, ਰੋਟੀਆਂ ਨੂੰ ਹੈ।
ਇਹਦਾ ਰੋਟੀ ਵਰਤਾਓ ਉਹਦੇ ਚ, ਚਾਹੇ ਪਕੌੜੇ ਵਰਤਾਓ। ਲੈ ਚੱਕਾ ਪਤੀਲਾ ਪਾਤਾ ਬਸ।
ਇਹ ਢੱਕਣ ਦੇ ਦੇ।
ਆ ਢੱਕਣ ਆਈ ਲੱਗਣੇ ਨਾ ਪਰ
ਇਹ ਤਾਂ ਛੇਤੀ ਬਣ ਜਾਣੀ ਜਿਵੇਂ ਹਲਕਾ
ਇਹ ਢੱਕਣ ਤਾਂ ਨਹੀਂ
ਭਾਜੀ ਆ ਜੀਜੇ ਆ ਢੱਕਣ ਦੇ ਦੇ ਇੱਕ ਬਸ।
ਹਾਂਜੀ ਹਾਂ ਇਹ ਹੈ ਲੈ।
ਹਾਂ ਉਹ ਦੂਆ ਬੜਾ ਦੇ, ਇਹ ਛੋਟਾ ਰਹਿ ਜਾਣਾ ਮੈਂ ਕਹਿੰਦਾ।
ਨਹੀਂ, ਛੋਟਾ ਹੀ ਆਊ।
ਆਹ ਦੇਖੋ, ਆਹ ਦੇਖੋ।
ਆਹ ਆ ਗਿਆ ਲੈ।
ਉਹ ਦੇਖਿਓ ਜੇ ਪੂਰਾ ਪੂਰਾ ਫਿਰ ਕਾਹਨੂੰ ਉੱਪਰ ਨੂੰ ਜਾਂਦੀ
ਲੈ ਬਈ ਹੋਰ ਵੀ ਚਾਹੀਦਾ ਹੋਇਆ।
ਹਾਂ
ਆ ਦੂਆ ਫੜਾ।
ਓ ਯਾਰ ਲੋ ਆ ਲੋ ਰੱਖੋ ਚਲੋ।
ਹੋਰ ਕੋਈ ਸਮਾਨ?
ਇਹਦੇ ਚ ਹੱਥ ਫੜ ਲਾ ਜਾਂ ਵੱਜਣਾ ਦੇ ਦਿੱਤਾ, ਪਾਣੀ ਪਾਣੀ ਮਾਰ ਕੇ ਨਾ ਵਿੱਚ ਧਰ ਦੋ ਬਸ। ਸਤਿ ਸ੍ਰੀ ਅਕਾਲ ਬੁਲਾਈ ਜਾਣੀ ਹੁਣ ਅਗਲੇ ਬਲੌਗ ਚ ਬਣਾਇਓ ਤਾਂ ਰਾਤ ਵਾਲਾ ਬੰਦ ਲੱਗਿਆ ਵਾ ਕਰਨ।
ਅੱਛਾ ਜੀ, ਮੇਰੇ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ
ਬੁਲਾ ਦੇ ਫੇਰ ਵੀ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਪਹਾੜ ਦੀ ਸਤਿ ਸ੍ਰੀ ਅਕਾਲ ਆ ਜੀ।
ਅਕਾਲ ਜੀ। ਸਾਰਿਆਂ ਨੂੰ ਪਿਆਰ ਭਰੀ ਗੁੱਡ ਮਾਰਨਿੰਗ ਵੀ।
ਹਾਂ
ਜਿਹੜਾ ਵਿਊ ਆ ਨਾ, ਜਿਹੜਾ ਸੂਰਜ ਨਿਕਲਦਾ ਹੌਲੀ ਹੌਲੀ,
ਹਾਂਜੀ।
ਮੈਂ ਦਿਖਾਤਾ।
ਇਹ ਬਹੁਤ ਵਧੀਆ ਲੱਗਦਾ।
ਹਾਂ ਇਹ ਮੈਂ ਦਿਖਾਤਾ ਜੀ ਐਨ ਵੀ ਜਾਂ ਉਧਰ ਨੂੰ ਕੈਮਰਾ ਘਮਾਉਂਦਾ, ਕੈਮਰਾ ਵਿਚਾਰਾ ਕੁਛ ਹੋਰ ਲੱਗ ਜਾਂਦਾ ਕਰਨ ਲੱਲਾ ਭੱਬਾ ਜਾਂ ਚਾਨਣੇ ਗਿਰੀ ਨੂੰ ਮੂੰਹ ਕਰਕੇ।
ਪਰ ਜਿਹੜਾ ਅਸੀਂ ਦੇਖਦੇ ਨਾ, ਸਾਡੀ ਅੱਖਾਂ ਨੂੰ ਇੰਨੀ ਸੰਤੁਸ਼ਟੀ ਮਿਲਦੀ ਆ।
ਇਹ ਤਾਂ ਹੈ।
ਹਰਿਆਲੀ ਉਹ ਹਰਿਆਲੀ, ਚਿੜੀਆਂ ਦੀ ਚੀਂ ਚੀਂ।
ਹੂੰ
ਛੇਤੀ ਨਿਕਲ ਆਉਂਦਾ ਹੈ।
ਸੂਰਜ ਛੇਤੀ ਨਿਕਲ ਆਉਂਦਾ, ਛਿਪ ਵੀ ਛੇਤੀ ਜਾਂਦਾ ਉਰੇ। ਔਰ ਸਾਢੇ ਚਾਰ ਵਜੇ ਪਹਾੜੀ ਦੇ ਉੱਲੇ ਸੂਰਜ ਹੋ ਜਾਂਦਾ, ਉਹਦੇ ਬਾਅਦ ਫਿਰ ਕੰਮ ਖਤਮ ਹੈ। ਹਾਂ ਤਾਂ ਹੀ ਠੰਡਾ ਹੋ ਰਿਹਾ ਹੁਣ ਇਸ ਟਾਈਮ। ਚਲੋ ਜੀ
ਉਹਦਾ ਕਿਸ ਤਰ੍ਹਾਂ ਨਾ।
ਨਾ ਉਹ ਸੇਕ ਤੇ ਬਚਣਾ ਜ਼ਰੂਰੀ ਨਾ,
ਇਹਨੂੰ ਚਲਾਈ ਨਹੀਂ ਇਹ। ਨਹੀਂ ਬਾਈ ਮੈਂ ਚਲਾਈ
ਕੋਈ ਇੱਕ ਗੱਲ ਆਈ, ਮਾਮਾ ਜੀ ਨੇ ਕਿੰਨੀ ਜਗ੍ਹਾ ਖੋਲਤੀ ਹਨਾ।
ਸੇਕ ਤੇ ਬਚਣਾ ਜ਼ਰੂਰੀ ਹੈ। ਐਕਣੀ ਮਾਮੇ ਨੇ ਬਹੁਤ ਮਿਹਨਤ ਕਰੀ ਮਗਰ ਦੇ।
ਨਹੀਂ ਅੱਗੇ ਇੱਥੇ ਸਫਾਈ ਉਹ ਨਹੀਂ ਸੀਗੀ, ਮਾਮਾ ਜੀ ਹੁਣ ਲੱਗੇ ਰਹੇ।
ਹੂੰ
ਮਾਮੀ ਕਹਿੰਦੀ
ਹੂੰ
ਉਹ ਅੱਗੇ ਤੇ ਦੇਖੋ ਜੀ ਪਰਾਂ ਤੇ ਕਿੰਨਾ ਸੋਹਣਾ ਲੱਗਦਾ।
ਆ ਪੱਥਰ ਦੇਖੋ
ਮਾਮੇ ਨੇ ਤਾਂ ਨਾ ਬਹੁਤ ਕੰਮ ਖਿੱਚਿਆ ਇਸ ਵਾਰ।
ਹਨਾ, ਉਹ ਚੋਹ ਬਣਾਤੀ ਜਲੇਬੀਆਂ ਵਾਸਤੇ।
ਹਾਂ ਜਲੇਬੀਆਂ ਬਾਅਦ ਚੁੱਲ੍ਹਾ ਬਣਿਆ ਪਿਆ ਉਹ। ਚਲੋ ਠੀਕ ਆ ਜੀ, ਹੁਣ ਮੈਂ ਤੁਹਾਨੂੰ ਅਗਲੇ ਬਲੌਗ 'ਚ ਦਿਖਾਊਂਗਾ ਹੋਰ ਕਿਆ ਕਿਆ ਇੱਥੇ। ਹਾਂ ਹੁਣ ਮੈਨੂੰ ਆ ਬਲੌਗ ਕਰਨੇ ਬੰਦ। ਇਹ ਬਣਾਇਆ ਮਿਸਤਰੀਆਂ ਨੇ,
ਇਹ ਵੀ ਭਾਂਡੇ ਰੱਖਣ।
ਭਾਂਡੇ ਰੱਖਣ ਨੂੰ, ਚਾਹ ਪਾਣੀ ਰੱਖਣ ਨੂੰ, ਸਭ ਕੁਛ। ਅਜੇ ਲੱਕੜੀ ਵਾਲੇ ਮਿਸਤਰੀ ਕਿਹੜੇ ਗਏ ਉਰੇ, ਮਸ਼ੀਨ ਲੱਗੀ ਵੀ ਉਹਨਾਂ ਦੀ, ਜੇ ਕੁਛ ਹੋਰ ਬਣਾਉਣਾ ਇੱਥੇ ਬਣਾ ਸਕਦੇ ਆ।
ਅੱਛਾ ਜੀ, ਬਣਾ ਸਕਦੇ ਆ।
ਲੈ ਭਾਬੀ ਨੇ ਆਪਣੀ ਡਿਊਟੀ ਲਈ ਸੰਭਾਲ, ਇਹ ਬਣਾਊਗੀ ਚਾਹ। ਚਾਹ ਪੀ ਕੇ ਜੀ ਫੇਰ ਗੱਲਾਂ ਆਉਣੀਆਂ ਸਾਨੂੰ, ਅਜੇ ਨਹੀਂ ਆਉਣੀਆਂ।
ਭਾਬੀ ਗੱਲਾਂ ਤਾਂ।
ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਰੂੰਗਾ ਜੀ ਗੱਲਾਂ ਬਾਤਾਂ।
ਹਾਂ ਪਹਿਲਾਂ ਚਾਹ ਪੀ ਲਈਏ ਗਾ ਤਸੱਲੀ
ਟਿਕਦਾ ਨਹੀਂ ਹੈ।
ਤੇ ਪਰ ਟਿਕੂਗਾ ਹੌਲੀ ਹੌਲੀ ਹੁਣ। ਠੀਕ ਹੈ ਜੀ।